ਲੋ ਵੀ ਤੁਸੀਂ ਵੇਖ ਹੀ ਲਿਆ ਅੰਦਾਜ਼ਾ ਲਾ ਕੇ ਵੀ ਕਾਹਦਾ ਕੰਮ ਚੱਲੀ ਜਾਂਦਾ, ਬੋਰ ਚ ਲੱਗੀ ਜਾਂਦਾ। ਤੇ ਇੱਧਰ ਬਈ ਇੱਕ ਆਪਾਂ ਤੁਹਾਨੂੰ ਵੀਡੀਓ ਦਿਖਾਈ ਸੀ ਨਾ ਧਰਤੀ ਥੱਲੇ ਕੈਮਰਾ ਪਾਉਣ ਵਾਲੀ, ਵੀ ਆਪਾਂ ਥੱਲੜੀ ਦੁਨੀਆ ਤੁਹਾਨੂੰ ਦਿਖਾਈ ਹੈ, ਤੇ ਉਹੀ ਵੀਡੀਓ ਡਿਟੇਲ ਦੇ ਵਿੱਚ ਅੱਜ ਆਪਾਂ ਬਣਾਉਣੇ ਆ, ਕਿਉਂਕਿ ਕਈ ਲੋਕਾਂ ਦੇ ਆਪਣੇ ਚਾਹਣ ਵਾਲੇ ਦੇ ਫੋਨ ਆਏ ਸੀਗੇ ਵੀ ਪੂਰੀ ਡਿਟੇਲ ਦੇ ਵਿੱਚ ਵੀਡੀਓ ਬਈ ਬਣਾ ਕੇ ਪਾਓ, ਵੀ ਜਾਣਕਾਰੀ ਦਿਓ। ਤੇ ਆਹ ਦੇਖੋ ਬਈ ਉਹੀ ਕੈਮਰਾ ਵੇਖੋ ਬਈ ਪਾਇਆ ਵਾ ਵਿੱਚ ਥੱਲੇ, ਤੇ ਆਹ ਦੇਖ ਲਓ। ਤੇ ਉਹਦੇ ਜਿਹਦੇ ਪਹਿਲਾਂ ਵੀਡੀਓ ਪਾਈ ਸੀ ਉਹਦੇ ਸੀਗੀ ਉਦੋਂ ਰਾਤ ਸੀਗੀ, ਤੇ ਅੱਜ ਧੁੱਪ ਹੋਣ ਦਾ ਕਰਕੇ ਛਤਰੀ ਲੈਤੀ ਵੀ ਹੈ। ਤੇ ਉਹ ਬੈਠਾ ਬਾਈ ਲੋਈ ਲਈ ਉੱਤੇ ਵੀ ਕਿੰਨੀ ਗਰਮੀ ਦੇ ਵਿੱਚ। ਤੇ ਤੁਹਾਨੂੰ ਆਪਾਂ ਸਾਰੀ ਗੱਲਬਾਤ ਵੀ ਕਰਾਵਾਂਗੇ ਤੇ ਸਾਰਾ ਕੁਝ ਦਿਖਾਵਾਂਗੇ ਅੱਜ ਚੰਗੀ ਤਰ੍ਹਾਂ ਪ੍ਰੋਪਰ ਇੱਕ ਇੱਕ ਚੀਜ਼ ਦੀ। ਤੁਹਾਨੂੰ ਜਿਹੜੀ ਤੁਹਾਨੂੰ ਡਾਊਟ ਸੀਗੇ ਤੁਹਾਨੂੰ ਉਹ ਦਿਖਾ ਦਿਆਂਗੇ। ਤੁਹਾਨੂੰ ਕਿਹਾ ਦਿਖਾ ਦਈਏ ਮਾੜਾ ਜਿਹਾ ਅੱਜ ਵੀ ਸਕਰੀਨ ਦੇ ਵਿੱਚ ਕੀ ਕੁਝ ਚੱਲੀ ਜਾਂਦਾ। ਤੇ ਹਨੇਰਾ ਹੋਣ ਦੇ ਕਰਕੇ ਬਸ ਬੜਾ ਦੀਂਦਾ ਨਹੀਂ ਗਾ, ਊਂ ਵੈਸੇ ਬਾਈਆਂ ਨੂੰ ਦੀਂਦਾ ਕਿ ਜੇ ਮੈਂ ਅੰਦਰ ਵਿੱਚ ਬੜਾ ਹੱਥ ਅੜਾਊਂਗਾ ਤਾਂ ਮੈਨੂੰ ਗਾਲਾਂ ਵੀ ਮਿਲ ਸਕਦੀਆਂ, ਮੂਹਰੇ ਮਾਰੇ ਹੱਥ ਕਰਤਾ ਤਾਂ ਐਵੇਂ। ਤੇ ਗੱਲਬਾਤ ਤੁਹਾਡੀ ਬਈ ਕਰਾਉਣੇ ਆ ਤੋਂ ਬਾਅਦ ਵਿੱਚ ਬਾਈ ਨਾਲ, ਠੀਕ ਹੈ, ਜੁੜੇ ਰਹੋ। ਜਦੋਂ ਆਪਾਂ ਵੀਡੀਓ ਪਾਈ ਸੀ ਨਾ ਤੇ ਲੋਕਾਂ ਨੇ ਵੀਡੀਓ ਦੇਖੀ ਤੇ ਬਾਈ ਨੂੰ ਨਾ ਫੋਨ ਬਹੁਤ ਆਉਣ ਲੱਗ ਗਏ। ਤੇ ਆਹ ਦੇਖੋ ਹੁਣ ਵੀ ਬਾਈ ਨੂੰ ਫੋਨ ਆਈ ਜਾਂਦਾ, ਉਹ ਕਹਿੰਦੇ ਅਸੀਂ ਵੀਡੀਓ ਦੇਖ ਕੇ ਫੋਨ ਲਾਇਆ ਸੀ। ਤੇ ਆਪਾਂ ਤਾਂ ਕਰਕੇ ਅੱਜ ਪੂਰੀ ਡਿਟੇਲ ਦੇ ਵਿੱਚ ਵੀਡੀਓ ਹੋਰ ਬਣਾਉਣ ਲੱਗੇ ਹਾਂ, ਕਿਉਂਕਿ ਆਪਣੀ ਵੀਡੀਓ ਚੱਲ ਗਈ, ਥੋੜ੍ਹੀ ਪਿਆਰ ਬਹੁਤ ਦਿੱਤਾ ਵੀਡੀਓ ਨੂੰ। ਤੇ ਬਾਈ ਕਹਿੰਦਾ ਮੈਨੂੰ ਤੜਕੇ ਦੇ ਫੋਨ ਹੀ ਬਹੁਤ ਆਈ ਜਾਂਦੇ ਆ। ਹੁਣ ਫੇਰ ਫੋਨ ਆਇਆ ਵਾ ਜਲੰਧਰ ਵਾਲੀ ਸਾਈਡ ਤੋਂ। ਤੇ ਕੋਈ ਜੇ ਕਿਸੇ ਨੂੰ ਲੋੜ ਹੋਵੇ ਤੁਸੀਂ ਵੀ ਬਾਈ ਨਾਲ ਕੰਟੈਕਟ ਕਰਿਓ ਹੈ ਨਾ। ਤੁਸੀਂ ਇੰਨਾ ਪਿਆਰ ਦਿੱਤਾ, ਤੁਸੀਂ ਇੱਕ ਇਹ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਪਹਿਲਾਂ ਇਹ ਤੇਰੀ ਚੀਜ਼ ਦੇਖੀ ਸੀ ਕਿ ਨਹੀਂ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਤੇ ਤੁਸੀਂ ਕਮੈਂਟ ਜ਼ਰੂਰ ਕਰਨਾ ਹਰ ਹਾਲਤ ਵਿੱਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਕਿਸਾਨ ਭਰਾ ਦੇ ਕੰਮ ਆ ਸਕੇ। ਆਹ ਆਪਣੀ ਵੀਡੀਓ ਵੇਖ ਕੇ ਬਾਈ ਨੂੰ ਸੱਦਿਆ ਵਿਆ ਹੈ ਤੇ ਆਪਾਂ ਫਿਰ ਵੀਡੀਓ ਬਣਾਉਣ ਆਏ ਆ। ਤੇ ਹੋਰ ਸਾਰੇ ਪੰਜਾਬ ਦੇ ਵਿੱਚ ਬਾਈ ਕਹਿੰਦਾ ਮੈਨੂੰ ਇੰਨੇ ਕੁ ਜ਼ਿਆਦਾ ਫੋਨ ਆਈ ਜਾਂਦੇ ਆ ਤੜਕੇ ਦੇ ਵੀ ਰਹੇ ਰੱਬ ਦਾ ਨਾਂ। ਚਲੋ ਕਿਸੇ ਦਾ ਫਾਇਦਾ ਹੋ ਜੇ, ਆਪਾਂ ਤਾਂ ਨੇ ਹਨਾ ਕਿਸਾਨਾਂ ਦਾ ਫਾਇਦਾ ਹੋ ਜੇ ਤਾਂ ਇਦੂ ਵੱਡੀ ਯਾਰ ਕੋਈ ਦੇਣ ਹੀ ਨਹੀਂ ਹੈਗੀ ਹੈ ਨਾ। ਜਿਹੜਾ ਅੰਨਦਾਤਾ ਆਪਣਾ ਨਾ ਉਹ ਅੱਗੇ ਬਹੁਤ ਮੁਸੀਬਤਾਂ 'ਚ ਤੁਹਾਨੂੰ ਪਤਾ ਰਹਿੰਦਾ ਹੈ ਨਾ, ਰੱਬ ਦੀਆਂ ਮਾਰਾਂ ਪੈ ਜਾਂਦੀਆਂ ਕਿਤੇ ਕੁਛ। ਤੇ ਜੇ ਉਹਦਾ ਫਾਇਦਾ ਹੋ ਜੇ ਤਾਂ ਯਾਰ ਬਾਹਲੀ ਵੱਡੀ ਗੱਲ ਆ ਆਪਣਾ ਵੀ, ਕਿਉਂਕਿ ਆਪ ਆਪਾਂ ਕਿਸਾਨ ਆ, ਜ਼ਿਮੀਂਦਾਰਾਂ ਦੇ ਹੈ ਨਾ ਮੁੰਡੇ ਆ, ਆਪਾਂ ਨੂੰ ਪਤਾ ਵੀ ਕਿਸਾਨਾਂ ਦੇ ਕੀ ਦੁੱਖ ਤਕਲੀਫਾਂ ਹੁੰਦੀਆਂ ਹੈ ਨਾ। ਹੁਣ ਆਹ ਬੋਰ ਸੀਗਾ, ਇਹ ਵੀ ਆਪਾਂ ਬਾਈ ਨੂੰ ਪੁੱਛਾਂਗੇ ਬਈ ਉਹ ਮਿਸਤਰੀ, ਆਪਾਂ ਉਹਨਾਂ ਨਾਲ ਮਾੜੀ ਜਿਹੀ ਗੱਲ ਕਰਦੇ ਆ ਵੀ ਕੀ ਹੋਇਆ ਸੀ ਕੀ ਨਹੀਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਈ ਆਪਣੀ ਮਸ਼ੀਨ ਆ?
ਹਾਂਜੀ।
ਇਹ ਬਈ ਇੱਥੇ ਕੀ ਚੈੱਕ ਸਿਸਟਮ ਬਣਿਆ, ਕੀ ਹੋ ਗਿਆ?
ਇਹ ਜੀ ਬੋਰ ਲਾਇਆ ਸੀਗਾ ਨਵਾਂ।
ਹਾਂ।
ਮੋਟਰ ਪਾਈ, 4 ਘੰਟੇ ਚੱਲਿਆ।
ਠੀਕ ਹੈ।
ਉਸ ਤੋਂ ਬਾਅਦ ਇਹਦੇ ਵਿੱਚ ਖੜਕਾ ਹੋਣ ਲੱਗ ਗਿਆ ਵੀ ਯਾਨੀ ਕਿ ਆਵਾਜ਼ ਆ ਰਹੀ ਹੈ ਪਾਣੀ।
ਯਾਨੀ ਕਿ ਮੋਟਰ ਬੋਰ ਕਰਤਾ ਸੀਗਾ?
ਹਾਂਜੀ, ਬੋਰ ਕਰਤਾ, 4 ਘੰਟੇ ਚੱਲੀ ਮੋਟਰ।
ਚੱਲ ਵੀ ਪਈ ਸੀ।
50 ਦੀ ਮੋਟਰ ਪਾ ਕੇ ਚਲਾਇਆ।
ਠੀਕ ਹੈ। ਤੇ ਹੁਣ
ਹੁਣ ਆਵਾਜ਼ ਆ ਰਹੀ ਹੈ, ਉਹ ਕੈਮਰਾ ਪਾ ਕੇ ਦੇਖ ਰਹੇ ਹਾਂ ਵੀ ਕਾਹ ਤੋਂ ਆਵਾਜ਼ ਆਉਂਦੀ, ਕਿੱਥੋਂ।
ਵੀ ਜਿਹੜਾ ਆਹ ਪਾਣੀ ਡਿੱਗੀ ਜਾਂਦਾ ਜਿਹੜਾ, ਇਹ ਆਵਾਜ਼ ਆ ਰਹੀ ਹੈ?
ਹਾਂਜੀ। ਹਾਂਜੀ, ਇਹ ਆਵਾਜ਼।
ਦਰਸ਼ਕੋ ਤੁਹਾਨੂੰ ਆਵਾਜ਼ ਵੀ ਸੁਣੂਗੀ ਤਾਂ ਤੁਹਾਨੂੰ ਵੇਖੋ।
ਆ ਵੇਖੋ, ਆਹ ਆਵਾਜ਼ ਆਈ ਜਾਂਦੀ ਤੇ ਇਹ ਬਾਈ ਦੀ ਮਸ਼ੀਨ ਆ ਬੋਰ ਕਰਨ ਵਾਲੀ, ਜਿਹੜਾ ਬਾਈ ਖੜਾ ਹੈਗਾ। ਤੇ ਇਹ ਬਾਈ ਦਾ ਵੀ ਆਪਾਂ, ਬਾਈ ਕੀ ਨਾਮ ਆ ਆਪਣਾ?
ਇਹ ਬਾਈ ਹੈ ਤਾਂ ਮੇਰੇ ਚਾਚੇ ਦੇ ਮੁੰਡੇ ਦੀ ਮਸ਼ੀਨ, ਉਹ ਬੈਠਾ ਵਿੱਚ।
ਬਈ ਅੱਛਾ, ਓਕੇ।
ਹਾਂ, ਅਸੀਂ ਇਕੱਠੇ ਕੰਮ ਕਰਦੇ ਹਾਂ।
ਕੀ ਨਾਮ ਆ ਤੁਹਾਡਾ ਬਾਈ?
ਇਹ ਮੇਰਾ ਨਾਮ ਮੰਗਾ ਸਿੰਘ ਹੈ ਜੀ, ਉਹਦਾ ਨਾਮ ਸੁਰਜੀਤ ਸਿੰਘ ਹੈ ਇਹ ਸੂਰੇ ਵਾਲੇ ਤੋਂ ਹੈ ਜੀ।
ਕਿਹੜੇ ਪਿੰਡ ਤੋਂ ਬਾਈ? ਸੂਰੇ ਵਾਲੇ ਤੋਂ। ਜੇ ਕਿਸੇ ਨੇ ਬਈ ਬੋਰ ਲਵਾਉਣਾ ਹੋਵੇ ਤਾਂ ਬਾਈਆਂ ਨਾਲ ਕੰਟੈਕਟ ਕਰ ਲਓ।
ਹਾਂਜੀ,
ਹੈਂ, 500 ਫੁੱਟ ਤੱਕ, ਕਿੱਥੋਂ ਤੱਕ ਵੀ ਜਿਹੜਾ ਵੀ ਹੁੰਦਾ 800 ਫੁੱਟ ਤੱਕ, 800 ਫੁੱਟ ਤੱਕ ਦਾ ਬਾਈਆਂ ਕੋਲੇ ਪ੍ਰੋਜੈਕਟ ਹੈਗਾ, ਜੇ ਕਿਸੇ ਨੇ ਬੋਰ ਲਵਾਉਣਾ ਹੋਵੇ, ਠੀਕ ਹੈ।
ਆਪਣੇ ਕੋਲੇ 800 ਫੁੱਟ ਤਾਈਂ ਹੈਗਾ ਜੀ। ਹਾਂਜੀ,
ਤੇ ਜੇ ਗਾਂਹ ਕੋਈ ਦਿੱਕਤ ਆਉਂਦੀ ਆ, ਉਹ ਫਿਰ ਆਪਣੇ ਇੱਧਰ ਮਹਾਰਾਜ ਜੀ ਉਹ ਬੈਠੇ ਆ, ਤੁਹਾਨੂੰ ਕੱਲ੍ਹ ਵੀਡੀਓ 'ਚ ਦਿਖਾਇਆ ਹੀ ਸੀਗਾ, ਜਿਹੜੇ ਕਿ ਧਰਤੀ ਦੇ ਥੱਲੇ ਪਤਾਲ ਲੋਕ ਦਿਖਾਉਂਦੇ ਆ। ਤੇ ਬਾਈ ਲੋਕਾਂ ਦੇ ਕਮੈਂਟ ਬਹੁਤ ਸੀਗੇ ਵਿੱਚ, ਕਹੀ ਜਾਂਦੇ ਸੀਗੇ ਐਂ ਹੋ ਨਹੀਂ ਸਕਦਾ, ਫਲਾਨਾ ਧਮਕਾਨਾ। ਬਾਈ ਆਹ ਦੇਖ ਲਓ, ਦੂਰੀ ਵਾਰ ਤੁਹਾਡੀ ਵਾਸਤੇ ਵੀਡੀਓ ਫੇਰ ਪਾਉਣ ਲੱਗਿਆ। ਤੇ
ਆਪਣੇ ਮਸ਼ੀਨ ਦਾ ਉੱਤੇ ਨੰਬਰ ਲਿਖਿਆ
ਨੰਬਰ ਬਾਈ ਤੁਹਾਡਾ ਪਾਵਾਂਗੇ। ਬਾਈ ਇੱਕ ਗੱਲ ਬਾਈ ਆਹ ਦੱਸੀ ਬਾਈ, ਜਦੋਂ ਦੀ ਵੀਡੀਓ ਪਾਈ ਆ ਕਿੰਨੇ ਕੁ ਫੋਨ ਆਏ ਬਾਈ?
ਬਈ ਫੋਨ ਬਹੁਤ ਆਏ ਆ, ਬਹੁਤ ਪ੍ਰੋਬਲਮ ਹੈ ਬਈ ਲੋਕਾਂ ਨੂੰ, ਬਹੁਤ ਫੋਨ ਆਈ ਜਾਂਦੇ ਆ।
ਬਹੁਤ ਆਈ ਜਾਂਦੇ ਆ। ਇਹ ਕੀ ਸਿਸਟਮ ਸੀ ਬਈ? ਪਹਿਲਾਂ ਇੰਨਾ ਪਤਾ ਨਹੀਂ ਸੀ ਕਿ ਤਕਨੀਕ ਹੀ ਨਵੀਂ ਹੈ।
ਬਈ ਫਿਰ ਤਕਨੀਕ ਹੀ ਨਵੀਂ ਹੈ, ਪਹਿਲਾਂ ਪਤਾ ਹੀ ਨਹੀਂ ਸੀਗਾ ਇਹ ਚੀਜ਼ ਦਾ ਨਾ ਵੀ ਥੱਲੇ ਕੀ ਹੋਈ ਜਾਂਦਾ।
ਠੀਕ ਹੈ,
ਹਾਂ, ਜਿਵੇਂ ਜਿਵੇਂ ਹੁਣ ਆਪਾਂ ਨੂੰ ਪਤਾ ਲੱਗਦਾ ਥੱਲੇ, ਉੱਦਾਂ ਹੀ ਫਿਰ ਸੋਲੂਸ਼ਨ ਵੀ ਹੋ ਜਾਂਦਾ ਉਹਦਾ।
ਠੀਕ ਹੈ ਬਾਈ। ਤੇ ਇਹ ਵੇਖੋ ਬਾਈ, ਬਾਈ ਕਹਿੰਦਾ ਵੀ ਜਦੋਂ ਦੀ ਆਪਾਂ ਵੀਡੀਓ ਪਾਈ ਹੈ ਉਦੋਂ ਦਾ ਵੀ ਬਹੁਤ ਫੋਨ ਆਈ ਜਾਂਦੇ ਆ, ਵੀ ਤਕਨੀਕ ਨਵੀਂ ਹੋਣ ਕਰਕੇ ਇੰਨਾ ਪਤਾ ਨਹੀਂ ਸੀ। ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ ਤੇ ਬਾਈ ਮਸ਼ੀਨ ਵਾਲੇ ਦਾ ਨੰਬਰ ਵੀ ਆਪਾਂ ਦੇਵਾਂਗੇ, ਜੇ ਕਿਸੇ ਨੇ ਬੋਰ ਲਵਾਉਣਾ ਹੋਵੇ ਤਾਂ ਬੋਰ ਵੀ ਤੁਸੀਂ ਕਰਵਾ ਸਕਦੇ ਹੋ, ਤੇ ਜੇ ਗਾਂਹ ਕੋਈ ਦਿੱਕਤ ਆਵੇ ਤਾਂ ਬਾਈ ਹੈਗਾ।
ਅੱਗੇ ਲਿਖਿਆ ਜੀ ਮੂਹਰੇ।
ਲੋ ਬਈ, ਆਪਾਂ ਤੁਹਾਨੂੰ ਮਾੜਾ ਜਿਹਾ ਬਾਈ ਨਾਲ ਗੱਲਬਾਤ ਕਰਾਉਣੇ ਆ ਬਈ ਜਦੋਂ ਦੀ ਵੀਡੀਓ ਪਈ ਹੈ ਤੇ ਉਦੋਂ ਦਾ ਤੇ ਹੁਣ ਦਾ ਕਿੰਨਾ ਕੁ ਫਰਕ ਆ ਵੀਡੀਓ ਪੈਣ ਤੋਂ ਬਾਅਦ ਤੇ ਹੁਣ। ਬਾਈ ਜਦੋਂ ਦੀ ਵੀਡੀਓ ਆਪਣੀ ਪਈ ਹੈ, ਚੱਲੀ ਹੈ, ਤੇ ਕਿਵੇਂ ਕੀ ਰਾਤ ਵੀਡੀਓ ਪਾਈ ਆ ਆਪਾਂ, ਤੇ ਤੁਹਾਨੂੰ ਪਤਾ ਸੀਗਾ ਵੀ ਵੀਡੀਓ ਪੈ ਗਈ?
ਹਾਂ ਨਾ ਬਈ, ਮੈਨੂੰ ਨਹੀਂ ਪਤਾ ਸੀਗਾ। ਮੈਨੂੰ ਤਾਂ ਜਦੋਂ ਫੋਨ ਆਉਣ ਲੱਗੇ ਨਾ ਲੋਕਾਂ ਦੇ, ਜਿਵੇਂ ਜਿਵੇਂ ਪ੍ਰੋਬਲਮ ਆਈ ਜਾਂਦੀਆਂ, ਉਦਾਂ ਉਦਾਂ ਹੀ ਮੈਨੂੰ ਪਤਾ ਲੱਗ ਰਿਹਾ।
ਹਾਂ ਹਾਂ,
ਉਹ ਹਰ ਇੱਕ ਬੰਦਾ ਕਹਿੰਦਾ ਵੀ ਅਸੀਂ ਤੇਰੀ ਵੀਡੀਓ ਵੇਖੀ ਹੈ ਵੀਰੇ YouTube ਤੇ, ਤੇ ਬਈ ਫੇਰ ਅਸੀਂ ਤੇਰਾ ਨੰਬਰ ਦਿੱਤਾ ਸੀਗਾ, ਫੇਰ ਅਸੀਂ ਤੇਰੇ ਨਾਲ ਕੰਟੈਕਟ ਕੀਤਾ ਵੀ ਸਾਨੂੰ ਆਪ।
ਅੱਛਾ, ਹੂੰ। ਕਿੰਨੇ ਕੁ ਬਈ ਫੋਨ ਆਏ ਆ? ਆਈ ਜਾਂਦੇ ਆ।
ਬਈ ਤੜਕੇ ਦਾ ਬਈ ਮੈਂ ਜਦੋਂ ਦੀ ਵੀਡੀਓ ਮੈਂ ਫੋਨ ਹੀ ਸੁਣੀ ਜਾਂਦਾ।
ਅੱਛਾ ਬਈ, ਇੰਨਾ ਪਿਆਰ ਦਿੱਤਾ ਲੋਕਾਂ ਨੇ ਬਈ।
ਵੀਰੇ, ਬਹੁਤ ਪਿਆਰ ਦਿੱਤਾ।
ਇਹ ਕਿਵੇਂ ਬਈ, ਇਹ ਤਕਨੀਕ ਦਾ ਲੋਕਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ ਕਿ ਇਹ ਤਕਨੀਕ ਨਵੀਂ ਟਾਵੇਂ ਟੱਲੇ ਬੰਦੇ ਕੋਲੇ ਆ?
ਵੀ ਹਜੇ ਕਿਸੇ ਟਾਈਮ ਡੱਲੇ ਕੋਲ ਹੈ, ਪਹਿਲਾਂ ਪਤਾ ਹੀ ਨਹੀਂ ਸੀਗਾ ਇਹ ਤਕਨੀਕ ਦਾ ਕਿਸੇ ਨੂੰ।
ਠੀਕ ਹੈ। ਤੇ ਵੀ ਯਾਨੀ ਕਿ ਉਹ ਬਈ ਮਹਿੰਗਾ ਵੀ ਬਹੁਤ ਆ ਨਾ ਬਈ।
ਹੂੰ। ਹਾਂ ਵੀਰੇ,
ਉਹ ਕਿ ਵੈਸੇ ਬਈ ਉਹਦੇ ਬਾਈ ਆਫ ਕੈਮਰਾ ਦੱਸ ਰਿਹਾ ਸੀ, ਬਾਈ ਨੇ ਪਹਿਲਾਂ ਨੁਕਸਾਨ ਵੀ 50-60 ਹਜ਼ਾਰ ਰੁਪਏ ਦਾ ਨੁਕਸਾਨ ਹੀ ਕਰ ਲਿਆ। ਬਾਈ ਕਿੰਨੇ ਕੈਮਰੇ ਛੱਡਤੇ ਪਾਣੀ ਦੇ ਵਿੱਚ ਹੀ?
ਇੱਕ ਡਿੱਗ ਸਿੱਟਤਾ ਬਈ ਵਿੱਚ।
ਪਾਣੀ ਦੇ ਬਾਈ ਗਿਆ ਵਿੱਚ ਹੀ ਤਾਰ ਤੇ ਵਿੱਚ ਹੀ ਕੈਮਰਾ ਥੱਲੇ ਧਰਤੀ 'ਚ ਹੀ ਗਿਆ ਪਾਇਆ ਸੀ। ਵੀ ਹੌਲੀ ਹੌਲੀ ਬੰਦਾ ਕਹਿੰਦੇ ਹੁੰਦੇ ਆ ਵੀ ਹਨਾ, ਹੌਲੀ ਹੌਲੀ ਕਾਮਯਾਬ ਹੁੰਦਾ, ਡਿੱਗ ਡਿੱਗ ਹੀ ਸਵਾਰ ਹੁੰਦਾ ਬਈ। ਕਹਿੰਦੇ ਹੁੰਦੇ ਆ ਨਾ ਪਿੱਛੇ ਬੰਦੇ ਦਾ ਨਾ। ਬਾਈ ਦੀ ਮਸ਼ੀਨ ਤਾਂ ਆਪਾਂ ਵੇਖੀ ਜਾਂਦੇ ਆ, ਪਿੱਛੇ ਬਾਈ ਦਾ ਜਿਹੜਾ ਘਾਟੇ ਵਾਧੇ ਆਪਾਂ ਉਹ ਨਹੀਂ ਨਾ ਦੇਖਦੇ, ਅਗਲਾ ਕਹਿ ਦਿੰਦਾ ਬਾਈ ਪੈਸੇ ਬਾਈ ਵੱਧ ਮੰਗਦਾ ਹਨਾ, ਵੀ ਐਂ ਕਹਿੰਦੇ ਹੋਣਗੇ ਵੀ ਪੈਸੇ ਹਨਾ।
ਹਾਂ।
ਤੇ ਪਰ ਐਂ ਨਹੀਂ ਵੇਂਹਦਾ ਬਈ ਕਿੰਨੇ ਦਾ ਪ੍ਰੋਜੈਕਟ ਦੱਸਿਆ ਸੀ ਉਹਦੇ ਤੂੰ?
ਆਪਣਾ 80,000 ਰੁਪਇਆ ਲੱਗਿਆ ਬਈ, 80 ਤੋਂ ਪਲੱਸ ਹੀ ਲੱਗਿਆ।
ਬਈ ਠੀਕ ਹੈ ਬਈ।
ਹੂੰ।
80 ਬਾਈ ਕਹਿੰਦਾ 80 ਤੋਂ ਪਲੱਸ ਤਾਂ ਇਹ ਪ੍ਰੋਜੈਕਟ ਆ। ਤੇ ਜਿਹੜਾ ਪਹਿਲਾ ਨੁਕਸਾਨ ਆ ਜਾਂ ਕੋਈ ਪਹਿਲਾਂ ਹੋ ਗਿਆ ਉਹ ਵੀ 50-60 ਹਜ਼ਾਰ ਦਾ ਕਿ ਵੱਧ?
ਆਰਾਮ ਨਾਲ ਹੀ ਬਾਈ।
50-60 ਹਜ਼ਾਰ ਦਾ ਪਹਿਲਾ ਨੁਕਸਾਨ ਹੋ ਗਿਆ ਬਾਈ ਦਾ। ਤੇ ਇਹ ਆਪਣੇ ਭਰਾ ਨਿਰਮਲ ਆ, ਉਹ ਵਿਚਾਰੇ ਬੈਠਾ ਛਤਰੀ ਲਈ, ਇਹ ਆਪਣਾ ਭਰਾ ਹੀ ਆ। ਤੇ ਇਹਨਾਂ ਦੇ ਖੇਤ ਸੀਗਾ ਬੋਰ, ਤੇ ਉਹਦੀ ਪ੍ਰੋਬਲਮ ਸੀਗੀ। ਮੈਨੂੰ ਤੜਕੇ ਪਤਾ ਤਾਂ ਲੱਗਿਆ ਸੀ, ਤੜਕੇ ਬਾਈ ਨੂੰ ਮੈਂ ਵਧਾਈਆਂ ਦੇਵਾਂ, ਬਾਈ ਵੀਡੀਓ ਚੱਲ ਗਈ, ਬਾਈ ਮੈਨੂੰ ਵਧਾਈਆਂ ਦੇਵੇ। ਤੇ ਬਾਈ ਨੂੰ ਮੈਂ ਕਿੰਨੇ ਫੋਨ ਆਏ, ਬਾਈ ਕਹਿੰਦਾ ਬਹੁਤ ਫੋਨ ਆਈ ਜਾਂਦੇ ਆ। ਤੇ ਆਹ ਇੱਕ ਬਾਈ ਇਹ ਮਸ਼ੀਨ ਵਾਲਾ ਬਾਈ, ਮਸ਼ੀਨ ਆਪਣੀ ਹੈ ਬਾਈ?
ਉਹਦੇ ਨਾਲ ਬਾਈ ਨਾਲ ਗੱਲ।
ਆਪਣੀ ਹੈ ਬਾਈ ਮਸ਼ੀਨ ਬੋਰ ਕਰਨ ਵਾਲੀ?
ਹਾਂਜੀ ਵੀਰੇ। ਹਾਂਜੀ ਹਾਂਜੀ, ਸੂਰੇ ਵਾਲਾ ਜੀ।
ਆਪਣਾ ਕਿਹੜਾ ਪਿੰਡ ਹੈ ਬਾਈ? ਤੇ ਕਿੰਨੇ ਫੁੱਟ ਤੱਕ ਬਾਈ ਬੋਰ ਕਰ ਦਿੰਦੇ ਆਪਾਂ?
ਆਪਾਂ ਵੀਰੇ 800 ਤੱਕ ਸਮਾਨ ਹੈਗਾ ਆਪਣੇ ਕੋਲ ਜੀ।
800 ਤੱਕ, ਠੀਕ ਹੈ।
ਹਾਂਜੀ,
ਤੇ ਜੇ ਬਾਈ ਕਿਸੇ ਨੇ ਬੋਰ ਕਰਵਾਉਣਾ ਹੋਵੇ ਤਾਂ ਇਹ ਬਾਈ ਬੈਠਾ ਸੂਰੇ ਵਾਲੇ ਤੋਂ। ਬਾਈ ਕੀ ਨਾਮ ਆ ਆਪਣਾ?
ਮੇਰਾ ਨਾਮ ਬਾਲਾ ਜੀ ਹੈ ਜੀ, ਸਰਜੀਤ ਪੱਕਣਾ, ਪਰ ਬਾਲੇ ਨਾਂ ਨੂੰ ਜਾਣਦੇ ਸਾਰੇ ਜੀ।
ਠੀਕ ਹੈ। ਤੇ ਇਹ ਬਾਈ ਦਾ ਵੀ ਆਪਾਂ ਨੰਬਰ ਪਾਵਾਂਗੇ। ਬਾਈ ਇੱਕ ਵਾਰੀ ਨੰਬਰ ਮਾੜਾ ਜਿਹਾ ਬੋਲਿਓ ਆਪਣਾ ਕਿੰਨਾ?
ਹਾਂਜੀ, ਮੇਰਾ ਨੰਬਰ ਹੈਗਾ 98772 ਜੀ 40525 ਜੀ।
ਹਾਂਜੀ ਹਾਂ, ਇਹ ਨੰਬਰ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ, ਜੇ ਕਿਸੇ ਨੇ ਬੋਰ ਲਵਾਉਣਾ ਹੋਵੇ ਤੇ ਬਾਈਆਂ ਨਾਲ ਕੰਟੈਕਟ ਕਰ ਸਕਦਾ। ਤੇ ਵਿਚਾਲੇ ਆਪਣਾ ਭਰਾ ਨਿਰਮਲ ਬੈਠਾ, ਇਹਨੇ ਬੋਰ ਇਹਨਾਂ ਨੇ ਚਲਾਇਆ ਸੀ। ਇਹ ਬਈ ਬੋਰ ਦੀ ਕੀ ਪ੍ਰੋਬਲਮ ਆਈ ਹੈ ਇਹਦੀ ਜਿਹੜੀ?
ਇਹ ਬੋਰ ਨਾ ਵੀਰੇ ਬਹੁਤ ਵਧੀਆ, ਬਹੁਤ ਸਮੇਂ ਤੇ ਹੋਇਆ ਤੇ ਬੰਦੇ ਵੀ ਬਹੁਤ ਵਧੀਆ, ਇਹਨਾਂ ਨੇ ਪੂਰੀ ਗੌਰ ਨਾਲ ਕੰਮ ਕਰਾਇਆ ਸਾਡੇ।
ਹਾਂ,
ਤੇ ਕੱਲ ਮੋਟਰ ਚਲਾ ਦੀ ਜੀ ਅਸੀਂ ਤਾਂ ਫ੍ਰੀ ਹੋ ਗਏ ਸੀ ਰਾਤ।
ਠੀਕ ਹੈ,
ਜਦੋਂ ਅਸੀਂ ਮੋਟਰ ਕੱਢੀ ਤੇ ਸਾਨੂੰ ਨਾ ਥੋੜੀ ਆਵਾਜ਼ ਆਉਣ ਲੱਗੀ ਪਾਣੀ ਦੀ, ਸਾਨੂੰ ਲੱਗਿਆ ਜੀ ਬਾਹਰ ਪਾਣੀ ਖੜਾ ਸੀ ਬੋਰ ਦੇ, ਤੇ ਸਾਨੂੰ ਲੱਗਿਆ ਵੀ ਉਹ ਡਿੱਗਦਾ ਕਿਤੇ।
ਠੀਕ ਹੈ, ਠੀਕ ਹੈ, ਓਕੇ।
ਅਸੀਂ ਮੋਟਰ ਕੱਢਣ ਸਾਰ ਉਹ ਚੈੱਕ ਕੀਤਾ ਜੀ, ਪਾਣੀ ਨਹੀਂ ਡਿੱਗਦਾ ਸੀ। ਫਿਰ ਸਾਡੇ ਕੋਲ
ਕਿੰਨੇ ਸੌ ਫੁੱਟ ਦਾ ਬੋਰ ਹੈ ਬਈ, ਪਹਿਲਾਂ ਤਾਂ ਇਹ ਦੱਸੋ ਮਾੜਾ ਜਿਹਾ।
ਇਹਦੇ ਜੀ 500 ਵਾਲਾ ਕਹਿੰਦੇ ਅਸੀਂ, ਇਹ ਚ 475 72 75 ਫੁੱਟ ਮਾਲ ਪੈ ਜਾਂਦਾ ਜੀ। ਹਾਂਜੀ, ਤੇ ਇਹ ਕੈਵਿਟੀ ਚ ਆ ਗਈ ਜੀ, ਅਸੀਂ ਪਾਣੀ ਨਿੱਤਰ ਗਿਆ ਫੁੱਲ, 5 ਇੰਚੀ ਪ੍ਰੈਸ਼ਰ ਦਾ ਪਾਣੀ ਸੀ ਜੀ।
ਅੱਛਾ, ਉਹ ਤੋਂ ਬਾਅਦ ਚ ਬਈ ਫਿਰ ਪਾਣੀ ਚੱਲੀ ਜਾਂਦਾ ਸੀ ਬਾਈ, ਚੱਕ ਲਿਆ ਸੀ?
ਪਾਣੀ ਬਹੁਤ ਵਧੀਆ ਜੀ।
ਠੀਕ ਹੈ,
ਤੇ ਜਦੋਂ ਮੋਟਰ ਕੱਢੀ ਜੀ, ਸਾਨੂੰ ਸ਼ੱਕ ਪਿਆ ਵੀ ਤਾਂ ਤੋਂ ਕੋਈ ਪਾਣੀ ਡਿੱਗਦਾ ਜੀ, ਕੋਈ ਸਮੱਸਿਆ ਤਾਂ ਸਾਡੇ ਹਨੇਰਾ ਕਰਕੇ ਨਹੀਂ ਧਿਆਨ ਚ ਆਈ ਗੱਲ।
ਓਕੇ,
ਅਸੀਂ ਕਿਹਾ ਸੁਬਾਹ ਨੂੰ ਸ਼ਾਇਦ ਹਟ ਗਿਆ ਤਾਂ ਠੀਕ ਹੈ ਜੀ, ਪਰ ਸੁਬਾਹ ਪਾਣੀ ਫੇਰ ਗਿਰਦਾ ਪਿਆ ਸੀ।
ਹੂੰ
ਜਿਵੇਂ ਕਹਿੰਦੇ ਮਤਲਬ ਜੀ ਆਪਾਂ ਟੂਟੀ ਛੱਡਦੇ ਨਾਰਮਲ ਜੀ, ਬਾਥਰੂਮ ਵਾਲੀ ਖੜਕਾ ਕਰਦੀ ਆ, ਉਵੇਂ ਟੱਬ ਦੇ ਵਿੱਚ ਖੜਕਾ ਹੁੰਦਾ ਜਿਵੇਂ, ਉਵੇਂ ਇੱਥੇ ਖੜਕਾ ਹੋਈ ਜਾਂਦਾ ਸੀਗਾ ਜੀ।
ਠੀਕ ਹੈ,
ਫਿਰ ਬਾਈ ਜਸਵੀਰ ਸੀ, ਇਹਨੂੰ ਫੋਨ ਲਾਇਆ ਜੀ, ਇਹਨੂੰ ਦੱਸੀ ਸਮੱਸਿਆ, ਇਹ ਕਹਿੰਦਾ ਕੋਈ ਨਹੀਂ ਆਪਾਂ ਕੈਮਰਾ ਪਾ ਕੇ ਚੈੱਕ ਕਰ ਲੈਂਦੇ ਜੀ।
ਹੂੰ, ਠੀਕ,
ਤਾਂ ਕਰਕੇ ਦੇਖਿਆ ਜੀ, ਉਹਨੇ 62 ਫੁੱਟ ਤੋਂ ਥੋੜਾ ਜਿਹਾ ਕਰੈਂਕ ਆ ਜੀ ਇਹ।
ਓਕੇ। ਤੇ ਇਹ ਬਈ ਪੱਥਰ ਦਾ ਮਾਲ ਆ ਇਹ?
ਹਾਂਜੀ ਹਾਂਜੀ, ਇਹਨੂੰ ਫਾਈਬਰ ਕਹਿੰਦੇ ਜੀ, ਫਾਈਬਰ ਦਾ ਮਾਲ।
ਫਾਈਬਰ ਬਾਈ ਜਸਵੀਰ, ਇਹ ਕਿੰਨੇ ਕਿੰਨੇ ਫੁੱਟ ਤੇ ਮਿਲ ਗਿਆ, ਪਤਾ ਲੱਗ ਗਿਆ?
ਹਾਂਜੀ ਹਾਂਜੀ।
ਹਾਂ ਬਈ, 62 ਫੁੱਟ ਤੋਂ ਨਾ ਥੋੜਾ ਜਿਹਾ ਕਰੈਂਕ ਹੈ ਸ਼ਾਫਟ ਦੇ ਨਾਲੋਂ।
ਤੇ ਇਹਦਾ ਹੁਣ ਬਾਈ ਕੀ ਹੱਲ ਹੁੰਦਾ ਬਾਈ?
ਬਈ ਇਹਦੇ ਵਿੱਚ ਟੋਟਾ ਲੱਗ ਜੂਗਾ 5-7 ਫੁੱਟ ਦਾ ਉਹਨੂੰ।
ਪੈਂਚਰ ਲੱਗ। ਅੱਛਾ, ਕੱਲੇ ਉਹਨੇ ਉਹਨੇ ਥਾਂ ਤੇ ਕਿ ਸਾਰੇ ਮਾਰ
ਹਾਂ ਹਾਂ, ਨਾ ਨਾ, ਉਨੇ ਉਨੇ ਥਾਂ ਤੇ ਲੱਗ ਜੂਗਾ ਬਈ।
ਜਿਹੜੇ ਕਿ ਲੱਭ ਲਿਆ ਨਾ ਉਸ?
ਹਾਂ, ਇਹਦਾ ਜਮਾ ਪੱਤਣ ਦੇ ਉੱਪਰੋਂ ਹੈ।
ਠੀਕ ਹੈ ਬਾਈ,
ਹੁਣ ਮੋਟਰਾਂ ਚੱਲੀ ਜਾਂਦੀਆਂ ਕਰਕੇ ਇਹਦਾ 30-35 ਫੁੱਟ ਬਾਈ ਲੇਵਲ ਟੁੱਟ ਗਿਆ ਇਹ ਪੱਤਣ ਦਾ, ਤੇ ਉਹ ਤਾਂ ਹੀ ਖੜਕਾ ਦਿਖਾ ਰਿਹਾ।
ਹਾਂ, ਓਕੇ, ਠੀਕ ਹੈ,
ਤੇ ਜਦੋਂ ਇਹਦੇ ਲੇਵਲ ਤੇ ਆ ਗਿਆ ਪਾਣੀ, ਫਿਰ ਇਹ ਖੜਕਾ ਫੇਰ ਘਟਾ ਛੱਡ ਜੇ।
ਹਾਂ, ਜਿਵੇਂ ਉਹਦੇ ਖੜਕਾ ਨਹੀਂ ਆਪਾਂ ਸੁਣਦਾ ਸੀ ਨਾ, ਉਹ ਆ ਗੱਲ ਹੋ ਜਾਂਦੀ ਹੈ।
ਹਾਂ,
ਤੇ ਜਾਣੀ ਕਿ ਇਹਦਾ ਹੱਲ ਹੈਗਾ ਇਸ ਬਾਅਦ ਸਾਰੀਆਂ ਪਾਈਪਾਂ ਪਾਉਣੀਆਂ ਪੈਣੀਆਂ ਉਹਦੇ ਉੱਤੇ,
ਹੱਲ ਹੈਗਾ ਬਈ ਫੁੱਲ ਹੀ। ਨਹੀਂ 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 ਬਈ, ਇਹਦੇ ਚ ਇੱਕ 5 ਫੁੱਟ ਦਾ ਟੋਟਾ ਹੀ ਲੱਗੂਗਾ।
ਉੱਥੇ ਪੈਂਚਰ ਲੱਗ ਜੂਗਾ।
ਹਾਂ ਬਈ।
ਠੀਕ ਹੈ ਬਾਈ, ਓਕੇ।
ਜੇ ਬਾਈ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਾਉਣੇ ਆ ਤੇ ਆਪਾਂ ਆਏ ਆ। ਬਾਈ, ਇਹ ਕਿੰਨੇ ਫੁੱਟ ਤੱਕ ਪਾਤਾ ਬਈ ਆਪਾਂ ਇਹ ਹੁਣ?
ਹੁਣ ਆਪਣਾ ਬਈ ਜਾ ਵੜਿਆ ਇਹ 400 ਤੇ 70 ਫੁੱਟ ਤੇ।
ਤੇ ਇਹ ਬਈ ਜਮਾਂ ਨੀਚੇ ਤੱਕ ਜਾਣਾ ਪਊਗਾ ਕਿ ਹੁਣ ਇਦੋਂ ਥੱਲੇ ਹੋਰ ਵੇਖਣਾ ਕਿ ਲੱਭ ਗਿਆ ਨੁਕਸ?
ਨਹੀਂ ਬਈ, ਆਪਾਂ ਵੀ ਸਾਰਾ ਨੁਕਸ ਤਾਂ ਆਪਾਂ ਨੂੰ ਉੱਪਰੋਂ ਹੀ ਲੱਗ ਗਿਆ ਸੀਗਾ।
ਠੀਕ ਹੈ ਬਈ।
62 ਫੁੱਟ ਤੇ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ 62 ਫੁੱਟ ਤੇ ਆਪਣਾ ਨੁਕਸ ਸੀਗਾ, ਉੱਥੋਂ ਆਪਣਾ ਨੁਕਸ ਲੱਭ ਗਿਆ ਜੀ।
ਹਾਂ ਹਾਂ ਬਈ। ਠੀਕ ਹੈ ਬਈ।
ਪਰ ਆਪਾਂ ਫੇਰ ਵੀ ਥੱਲੇ ਤੱਕ ਕਨਫਰਮ ਕਰਨਾ ਸੀਗਾ ਵੀ ਅਗਲੇ ਨੇ ਆਪਾਂ ਨੂੰ ਪੈਸੇ ਦਿੱਤੇ ਹਨਾ, ਜਿੱਥੋਂ ਤੱਕ ਸਾਰਾ ਕੁਝ ਗਿਆ ਆਪਾਂ ਵੀ ਉਹ ਕਰਕੇ ਅਗਲੇ ਨੂੰ ਕਨਫਰਮ ਕਰਕੇ ਦੇਣਾ।
ਹਾਂ। ਠੀਕ ਹੈ ਬਈ। ਹਾਂ ਹਾਂ। ਹੂੰ। ਹੂੰ।
ਹੁਣ ਇਹਨਾਂ ਦਾ ਬੋਰ ਸਾਰਾ ਵਧੀਆ ਹੈ, ਥੱਲੇ ਤੱਕ ਪੂਰਾ ਸਾਫ਼ ਪਿਆ।
ਠੀਕ ਹੈ। ਠੀਕ ਹੈ।
ਆਹ ਹੁਣ ਤੁਸੀਂ ਵੇਖ ਲਓ, ਆਪਾਂ ਹੁਣ ਥੱਲੇ ਕੈਵਟੀ 'ਚ ਜਾ ਵੜੇ, ਜਿਵੇਂ ਆਪਾਂ ਪਰਸੋਂ ਹਨਾ ਵੇਖਿਆ ਸੀਗਾ, ਅੱਜ ਵੀ ਉਸੇ ਤਰ੍ਹਾਂ ਹੀ ਆਹ ਵੇਖ ਲਓ, ਆਹ ਥੱਲੇ ਕੈਵਟੀ ਜਾਈ ਜਾਂਦੇ ਆਪਾਂ।
ਹੂੰ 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 ਹੂੰ। ਹਾਂ ਹਾਂ। ਠੀਕ ਹੈ ਬਈ।
ਆਹ ਪਾਂਡੋ ਦਾ ਕੜਾ ਹੈ ਬਾਈ ਸਾਰਾ ਇਹ।
ਓਕੇ ਬਈ। ਇਹ ਬਈ ਆ ਮਾਲ ਤੋਂ ਥੱਲੇ ਆ?
ਇਹ ਮਾਲ ਤੋਂ ਥੱਲੇ ਆ ਬਾਈ।
ਇਹ ਬਈ ਮੈਂ ਤੁਹਾਨੂੰ ਇਹੀ ਗੱਲ ਪੁੱਛਣੀ ਸੀਗੀ।
ਇਹ ਉਹ ਦਰਿਆ ਹੈ ਜੀ ਬਾਈ ਜਿਹੜੇ ਦੀ ਤੁਸੀਂ ਪਰਸੋਂ ਗੱਲ ਕਰਦੇ ਸੀਗੇ, ਇਹ ਉਸੇ ਦਰਿਆ 'ਚ ਅੱਜ ਆਪਾਂ ਫੇਰ ਜਾ ਰਹੇ ਹਾਂ।
ਹਾਂ ਹਾਂ। ਠੀਕ ਹੈ। ਇਹ ਬਈ ਇਹ ਦਰਿਆ ਦੇ ਵਿੱਚ ਜਿਹੜਾ ਤੇ ਉਹਦੇ ਮੈਂ ਬਾਈ ਨੂੰ ਕਿਹਾ ਵੀ ਆਪਾਂ ਦਰਿਆ 'ਚ ਜਾਵੜੇ ਥੱਲੇ, ਤੇ ਉਹਦੇ ਬਈ ਥੱਲੇ ਨਾ ਕਮੈਂਟ ਆਏ ਲੋਕਾਂ ਦੇ ਬਹੁਤ, ਉਹ ਇੱਕ ਦੋ ਕਮੈਂਟ ਕੀਤੇ, ਉਹ ਕਹਿੰਦੇ ਯਾਰ ਬਈ ਜਦੋਂ ਥੱਲੇ ਦਾ ਖਣੇ ਐਂਡ ਕੈਪ ਲੱਗਿਆ ਹੁੰਦਾ ਪਾਈਪਾਂ ਦੇ, ਉਹ ਥੱਲੇ ਕੈਮਰਾ ਕਿਵੇਂ ਜਾ ਸਕਦਾ ਬਈ?
ਬਾਈ ਉਹ ਐਂਡ ਕੈਪ ਲੱਗਿਆ ਵਾ ਹੁੰਦਾ ਜਿਹੜਾ ਆਪਾਂ ਫਿਲਟਰ 'ਚ, ਇਹ ਜਿਹੜੀ ਕੈਵਟੀ ਹੁੰਦੀ ਹੈ, ਕੈਵਟੀ ਦੇ ਐਂਡ ਪੈਪ ਨਹੀਂ ਹੁੰਦਾ, ਇਹਨੂੰ ਪੱਕਾ ਬੋਰ ਕਹਿ ਦਿੰਦੇ ਆ।
ਇਹ ਦੱਸੋ ਮਾੜਾ ਜਿਹਾ। ਠੀਕ ਹੈ ਬਈ। ਠੀਕ ਹੈ ਬਈ। ਠੀਕ ਹੈ ਬਈ।
ਇਹ ਜਿੱਥੇ ਖੋਲਣਾ ਹੁੰਦਾ ਆਪਾਂ, ਇਹ ਉੱਥੇ ਹੀ ਜਾ ਕੇ ਖੁੱਲਦਾ ਹੁੰਦਾ।
ਹੂੰ।
ਜਿਹੜਾ ਪਾਣੀ ਆਪਾਂ ਨੂੰ ਪਤਾ ਵੀ ਆਹੀ ਲੈਣਾ ਆਪਾਂ, ਇਹ ਉੱਥੇ ਹੀ ਲੈਣਾ ਹੁੰਦਾ।
ਹਾਂ।
ਜਿਹੜਾ ਐਂਡ ਕੈਪ ਲੱਗਿਆ ਹੁੰਦਾ, ਫਿਲਟਰ ਜਿਹੜਾ ਪਾਇਆ ਵਾ ਹੁੰਦਾ ਝਿਰਕਾਂ ਵਾਲਾ ਆਪਣਾ, ਉਹਦੇ ਐਂਡ ਕੈਪ ਲੱਗਿਆ ਵਾ ਹੁੰਦਾ।
ਠੀਕ ਹੈ। ਤੇ ਠੀਕ, ਉਹਦੇ ਵਿੱਚ ਵੀ ਵਾਕਈ ਵੀ ਥੱਲੇ ਤੱਕ ਨਹੀਂ ਜਾਂਦਾ।
ਉਹਦੇ ਉਹ ਫਿਰ ਬਾਈ ਥੱਲਿਓਂ ਬੰਦ ਹੋ ਜਾਂਦਾ ਨਾ, ਉਹਨੇ ਤਾਂ 100 ਫੁੱਟ ਲਈ ਪਾਣੀ ਚੱਕਣਾ ਹੁੰਦਾ। ਜਿੰਨਾ ਆਪਾਂ ਫਿਲਟਰ ਪਾਇਆ ਉਹਨੇ ਉਨਾ ਹੀ ਪਾਣੀ ਲੈਣਾ ਹੁੰਦਾ, ਪਰ ਇਹਨੇ ਜਿਹੜਾ ਠੋਸ ਆਪਦਾ ਉੱਥੋਂ ਹੀ ਪਾਣੀ ਲੈਣਾ।
ਹਾਂ। ਠੀਕ ਹੈ। ਠੀਕ ਹੈ, ਤੇ ਮਤਲਬ ਕਿ ਉਹਦੇ ਜਿਵੇਂ ਮੰਨ ਲਾ ਕਮੈਂਟ ਆਇਆ ਤੇ ਉਹ ਕਹਿੰਦੇ ਕਿ ਬੋਰ ਤਾਂ 500 ਫੁੱਟ ਵਾਲਾ ਹੋ ਗਿਆ ਤੇ ਫਿਰ 1000 ਫੁੱਟ ਤੇ ਕੈਮਰਾ ਕਿਵੇਂ ਜਾ ਵੜੂਗਾ? ਕਿ ਇਹ ਦੱਸੋ ਬਾਈ ਮਾੜਾ ਜਿਹਾ ਕਲੀਅਰ ਜਿਹਾ।
ਬਾਈ 1000 ਫੁੱਟ ਤੇ ਤਾਂ ਹੀ ਜਾਊ ਜੇ 1000 ਫੁੱਟ ਆਪਣੇ ਕੋਲ ਤਾਰ ਹੈ।
ਹਾਂ ਬਈ।
ਜੇ 1000 ਫੁੱਟ ਵਾਲਾ ਆਪਾਂ ਚੈੱਕ ਕਰਨਾ ਤਾਂ 1000 ਫੁੱਟ ਤੱਕ ਜਾਵਾਂਗੇ, ਜੇ 200 ਫੁੱਟ ਵਾਲਾ 200 ਤੱਕ ਜਾਵਾਂਗੇ, 500 ਵਾਲਾ 500 ਤੱਕ ਜਾਵਾਂਗੇ, 600 ਵਾਲਾ 600 ਤੱਕ।
ਹਾਂ। ਠੀਕ ਹੈ।
ਵੀ 1000 ਫੁੱਟ ਤੱਕ ਇਦਾਂ ਚੈੱਕ ਕਰਦੇ ਆ ਵੀ ਜਿੰਨਾ ਬੋਰ ਹੈ ਵੀ ਉਹਦੀ ਇਹਦੀ ਕੰਪੈਸਿਟੀ ਜਿਹੜੀ ਕੈਮਰੇ ਦੀ ਆ ਉਹ 1000 ਫੁੱਟ ਚੈੱਕ ਕਰਨ ਤੱਕ ਦੀ ਹੈ।
ਠੀਕ ਹੈ ਬਈ।
ਤਾਰ ਹੈ ਜਿਹੜੀ ਆਪਣੇ ਕੋਲ ਉਹ ਵੀ ਹੈ, ਜਿਹੜਾ ਇਹ ਦਿਖਾਊਗਾ ਇਹ 1000 ਫੁੱਟ ਤੱਕ ਦਿਖਾਊਗਾ, ਉਦੋਂ ਥੱਲੇ ਦੀ ਕੰਪੈਸਿਟੀ ਖਤਮ ਹੋ ਜਾਂਦੀ ਹੈ।
1000 ਫੁੱਟ ਤੇ ਤਾਰ ਆ। ਹਾਂ। ਠੀਕ ਹੈ ਬਈ। ਠੀਕ ਹੈ ਬਈ।
ਹਾਂ, ਉਦੋਂ ਉੱਪਰ ਆਪਾਂ ਕਿੰਨਾ ਮਰਜ਼ੀ ਚੈੱਕ ਕਰ ਲਈਏ।
ਤੇ ਬਾਕੀ ਬਈ ਜਿਵੇਂ ਮੰਨ ਲਾ ਤੁਹਾਨੂੰ ਲੋਕ ਫੋਨ ਕਰਦੇ ਆ ਨਾ, ਦੂਰੋਂ ਦੂਰੋਂ ਫੋਨ ਆਉਂਦੇ ਆ, ਤੇ ਆਲ ਪੰਜਾਬ ਦੇ ਵਿੱਚ ਹੀ ਕੰਮ ਕਰਦੇ ਹੋ ਕਿ ਤੁਸੀਂ ਫਿਰ ਵਾਰਡ ਦੇ ਹਿਸਾਬ ਨਾਲ, ਕਿ ਜੇ ਕੋਈ ਸੱਦ ਲੈਂਦਾ ਤਾਂ ਫਿਰ ਜੇ ਜਾ ਵੜਦੇ ਆ ਬਈ?
ਬਈ ਉਹ ਤਾਂ ਖਰਚੇ ਤੇ ਹੈ, ਜੇ ਕੋਈ ਬੰਦਾ ਖਰਚਾ ਭਰੂਗਾ ਹਨਾ, ਆਪਾਂ ਟਾਈਮ ਕੱਢ ਕੇ ਉਸ ਹਿਸਾਬ ਨਾਲ ਉੱਥੇ ਵੀ ਜਾ ਸਕਦੇ ਹਾਂ ਉਹਨਾਂ ਕੋਲ।
ਹਾਂ ਬਈ। ਠੀਕ ਹੈ ਬਈ।
ਵੀ ਉਹਦਾ ਹੁਣ ਤੁਹਾਨੂੰ ਪਤਾ ਹੀ ਹੈ ਵੀ ਖਰਚਾ ਹੁਣ ਆਪਾਂ ਆਪਣੇ ਏਰੀਏ ਦਾ ਕਿੰਨਾ ਲੈਂਦੇ ਆ, ਬਾਹਰ ਦਾ ਤਾਂ ਫਿਰ ਜਿਹੜੇ ਹਿਸਾਬ ਨਾਲ ਆਪਾਂ ਨੂੰ ਉੱਪਰ ਖਰਚੇ ਪੈਂਦੇ ਐਕਸਟਰਾ, ਉਸ ਹਿਸਾਬ ਨਾਲ ਆਪਾਂ ਅਗਲੇ ਨੂੰ ਕਹਿੰਦੇ ਵੀ ਖਰਚਾ ਦੇ ਦੇ।
ਹਾਂ ਹਾਂ। ਹਾਂ ਹਾਂ। ਹਾਂ ਹਾਂ।
ਪਰ ਊਂ ਪੈਸੇ ਅਸੀਂ ਤਾਂ ਇੱਥੋਂ ਜਿੰਨੇ ਅਸੀਂ ਲੈਂਦੇ ਆ 3000, 2000, 2500 ਹਨਾ, ਵੀ ਉੱਦਾਂ ਹੀ ਲਈ ਜਾਣਾ।
ਠੀਕ ਹੈ। ਹਾਂ ਹਾਂ। ਹੂੰ ਹੂੰ। ਠੀਕ ਹੈ, ਮਤਲਬ ਕਹਿੰਦਾ ਬਈ ਜੇ ਅਗਲੇ ਦਾ ਬੋਰ ਬਚਦਾ ਕੋਈ 2-2.5 ਲੱਖ ਦਾ ਤੇ ਇਹਦੇ ਵਿੱਚ ਪੈਸੇ ਲਾਉਣ ਦਾ ਤਾਂ ਕੋਈ ਫਾਇਦਾ ਹੀ ਹੈ ਜੇ ਮਤਲਬ ਬੰਦਾ ਕੋਈ ਲਾ ਦੂਗਾ ਨਾ 5-7 ਹਜ਼ਾਰ ਰੁਪਇਆ।
ਹਾਂ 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 ਹਾਂ।
ਜਿਵੇਂ ਬਈ ਲੋਕਾਂ ਨਾ ਵੀਡੀਓ ਚੱਲ ਗਈ, ਬਹੁਤ ਚੱਲੀ ਆ ਨਾ, ਲੋਕ ਉਹਨਾਂ ਨੇ ਖਰੀਦਾ ਤਕਨੀਕ ਦੇਖੀ ਨਹੀਂ ਬਈ ਖਣੇ ਆ। ਸਾਨੂੰ ਤਾਂ ਆਪ ਨਹੀਂ ਪਤਾ ਸੀ ਬਈ, ਜਿੱਦੇ ਤੁਸੀਂ ਆਏ ਆ ਤਾਂ ਉੱਦਾਂ ਹੀ ਵੇਖਿਆ। ਇਹ ਬਈ ਕਿ ਥੋੜੇ ਬੰਦਿਆਂ ਕੋਲ ਹੀ ਹੈ ਪੰਜਾਬ ਦੇ ਵਿੱਚ ਕਿ ਲੋਕਾਂ ਨੂੰ ਬੜਾ ਪਤਾ ਨਹੀਂ ਇਹ ਚੀਜ਼ ਬਾਰੇ ਕੀ ਸਿਸਟਮ ਹੈ?
ਬਈ ਥੋੜੇ ਬੰਦਿਆਂ ਕੋਲ ਹੈ, ਫਿਰ ਇਹਦੇ ਤੇ ਕੀ ਹੈ, ਐਕਸਪੀਰੀਅੰਸ ਹੁੰਦਾ ਹਰੇਕ ਦਾ।
ਠੀਕ ਹੈ ਬਈ।
ਲਿਆਉਣ ਨੂੰ ਹਰੇਕ ਬੰਦਾ ਲਿਆਊਗਾ, ਪਰ ਐਕਸਪੀਰੀਅੰਸ ਇਹਨੂੰ ਦੇਖਣਾ ਵਿੱਚ, ਇਹਨੂੰ ਨੋਟ ਕਰਨਾ ਹਨਾ, ਤੇ ਉਹ ਹਰੇਕ ਬੰਦੇ ਕੋਲ ਨਹੀਂ ਐਕਸਪੀਰੀਅੰਸ ਹੈਗੇ।
ਠੀਕ ਹੈ। ਹੂੰ ਹੂੰ ਠੀਕ।
ਜ਼ਰੂਰ ਆ ਹਰੇਕ ਬੰਦੇ ਕੋਲ, ਆਪਾਂ ਇਹ ਨਹੀਂ ਕਹਿੰਦੇ ਵੀ ਹੈ ਨਹੀਂ, ਪਰ ਐਕਸਪੀਰੀਅੰਸ ਤਾਂ ਜਿਵੇਂ ਹੁਣ ਮੈਨੂੰ ਹੁਣ 2 ਸਾਲਾਂ ਦਾ ਐਕਸਪੀਰੀਅੰਸ ਹੈ ਇਹ ਕੰਮ 'ਚ, ਤਾਂ ਆਪਾਂ ਨੂੰ ਇਹ ਚੀਜ਼ ਦਾ ਪੂਰਾ ਸਾਰਾ ਐਕਸਪੀਰੀਅੰਸ ਹੈਗਾ ਬੋਰ ਦਾ, ਵੀ ਜੇ ਆਹ ਚੀਜ਼ ਹੈ ਤਾਂ ਇਹ ਹੋ ਜੀ, ਇਹਦੇ 'ਚ ਨੁਕਸ ਹੋਊਗਾ।
ਹੂੰ ਹੂੰ ਓਕੇ, ਠੀਕ ਹੈ ਬਈ। ਠੀਕ ਹੈ ਬਈ। ਠੀਕ ਹੈ। ਜਿਵੇਂ ਕਿ ਬਈ ਤੁਹਾਨੂੰ 2 ਸਾਲ ਹੋਏ ਕੰਮ ਕਰੀ ਜਾਂਦੇ ਨੂੰ?
ਫਿਰ ਆਪਾਂ ਉਹੀ। ਹਾਂ, 2 ਸਾਲ ਹੋ ਗਏ ਬਈ ਮੈਨੂੰ ਕੰਮ।
ਤੇ ਬਈ ਇਹ 2 ਸਾਲਾਂ ਤੋਂ ਪਹਿਲਾਂ ਜਦੋਂ ਮੰਨ ਲਓ ਤੁਸੀਂ ਕੰਮ ਤੋਰਿਆ ਤੋਰਿਆ, ਤੁਸੀਂ ਕਿੱਥੋਂ ਵੇਖਿਆ ਸੀਗਾ, ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਇਹ ਕੋਈ ਤਕਨੀਕ ਹੈਗੀ, ਆਪਾਂ ਇਹ ਕੰਮ ਚਲਾ ਸਕਦੇ ਹਾਂ?
ਬਈ ਮੈਂ ਨਾ ਜ਼ਿਆਦਾਤਰ ਸਮੁੰਦਰ ਮਤਲਬ ਫਿਸ਼ਿੰਗ ਫੁਸ਼ਿੰਗ ਵਾਲੇ ਜ਼ਿਆਦਾ ਵੇਖਦਾ ਹੁੰਦਾ ਸੀ ਵੀ ਉਹ ਕਰਦੇ। ਮੈਂ ਸੋਚਦਾ ਸੀਗਾ ਵੀ ਜੇ ਕੋਈ ਐਂ ਬੰਦਾ ਹਨਾ ਵਿੱਚ ਸੱਟ ਕੇ ਉਹਨੂੰ ਮੱਛੀਆਂ ਮੁੱਛੀਆਂ ਵੇਖ ਲਏ।
ਹੂੰ
ਫਿਰ ਮੈਂ ਸਰਚ ਮਾਰੀ, ਇਹ ਬਈ ਜਹਾਜ਼ਾਂ ਜਿਹੜੇ ਚੱਲਦੇ ਸ਼ਿਪ, ਉਹਨਾਂ ਤੇ ਹੁੰਦੇ ਸੀ ਇਹ ਕੈਮਰੇ।
ਹੂੰ ਹੂੰ ਠੀਕ ਹੈ ਬਈ।
ਫਿਰ ਇਹਦਾ ਜਦੋਂ ਮੈਂ ਪੜਤਾਲ ਕੀਤੀ, ਇਹ ਫਿਰ ਮੈਨੂਫੈਕਚਰਿੰਗ ਹੁੰਦੇ ਆ ਗੁਜਰਾਤ 'ਚ।
ਓਕੇ ਬਈ, ਗੁਜਰਾਤ ਚ।
ਹਾਂ, ਉੱਥੇ ਬੰਦਰ ਉੱਥੇ ਸ਼ਿਪ ਜ਼ਿਆਦਾ ਬਣਦੇ ਕਰਕੇ ਹਨਾ, ਆਉਂਦੇ ਕਰਕੇ, ਉੱਥੋਂ ਫਿਰ ਮੈਂ ਮੰਗਵਾਇਆ ਸੀ ਆਪਾਂ ਇਹਨੂੰ ਗਾਂਹ ਦੀ ਗਾਂਹ ਕੰਟੈਕਟ ਕਰਕੇ।
ਹੂੰ ਠੀਕ ਹੈ, ਠੀਕ ਠੀਕ ਹੈ ਬਈ। ਤੇ ਆਨਲਾਈਨ ਮੰਗਾਇਆ ਸੀ ਬਈ ਇਹ?
ਹੂੰ ਹਾਂ ਬਈ, ਆਨਲਾਈਨ ਮੰਗਾਇਆ ਸੀਗਾ।
ਤੇ ਜੇ ਕਈ ਵਾਰ ਬਈ ਕੋਈ ਆਪਣੇ ਵੀਰ ਭਰਾ ਨਾ ਪੰਗੇ ਲੈਣ ਲੱਗ ਜਾਂਦੇ, ਮੰਗਵਾਉਣ ਬਹਿ ਜਾਂਦੇ ਨਾ, ਜਿਵੇਂ ਤੁਸੀਂ ਉਹਦੇ ਆਫ ਕੈਮਰਾ ਦੱਸ ਰਹੇ ਸੀਗੇ ਵੀ ਤੁਹਾਡਾ 50-60 ਹਜ਼ਾਰ ਰੁਪਏ ਦਾ ਬਾਈ ਕਹਿੰਦਾ ਬਈ ਮੈਂ ਨਾ ਖਣੀ 15 30 30 ਹਜ਼ਾਰ ਦੀ ਬਾਈ ਨਾ ਠੱਗੀ ਵੱਜ ਗਈ ਹੈ ਨਾ। ਤੇ ਉਹ ਵੀ ਆਪਾਂ ਬਾਈ ਨਾਲ ਗੱਲ ਕਰਦੇ ਆਂ ਬਈ, ਐ ਨਾ ਸਿੱਧੀ ਵੇਖ ਕੇ ਜੀ ਨਾ ਮੰਗਾਉਣ ਲੱਗ ਜਾਓ, ਬਾਈ ਨਾਲ ਗੱਲਬਾਤ ਕਰ ਲਿਓ, ਬਾਈ ਨੇ ਪਹਿਲਾਂ ਪੈਸੇ ਬਹੁਤ ਖਰਾਬ ਕਰੇ ਆ। ਬਾਈ ਜਿਵੇਂ ਤੁਸੀਂ ਉਹਦੇ ਦੱਸ ਰਹੇ ਸੀ ਵੀ ਤੁਹਾਡੇ ਨਾਲ ਇੱਕ ਸਕੈਮ ਹੋ ਗਿਆ ਸੀ, ਠੱਗੀ ਵੱਜ ਗਈ ਸੀ ਨਾ, ਉਹ ਦੱਸੋ ਕਿਵੇਂ ਕੀ ਹੋਇਆ ਸੀ?
ਉਹ ਬਈ ਇਦਾਂ ਹੀ ਨਾ ਕਿਸੇ ਨੇ ਦਿਖਾ ਕੇ ਉਹ ਪਾ ਰੱਖਿਆ ਸੀਗਾ ਆਨਲਾਈਨ ਗੂਗਲ ਤੇ ਵੀ ਅਸੀਂ ਆਹ ਪ੍ਰੋਡਕਟ ਵੇਚਦੇ ਆਂ।
ਹੂੰ ਹੂੰ ਹੂੰ
ਉਹਨਾਂ ਨੂੰ ਮੈਂ ਉਹਨਾਂ ਨਾਲ ਗੱਲ ਕਰਕੇ, ਉਹਨਾਂ ਨੇ ਸਾਰਾ ਦਿਖਾ ਕੇ ਆਪਾਂ ਨੂੰ, ਤੇ ਮੈਨੂੰ ਕਹਿੰਦੇ ਵੀ ਜੇ ਤੂੰ ਮੰਗਾਉਣੇ ਆ ਤਾਂ ਇੰਨੇ ਪੈਸੇ ਪਹਿਲਾਂ ਕੈਸ਼ ਪਾ ਦੇ, ਵੀ ਦੂਜੇ ਤੁਸੀਂ ਕੈਸ਼ ਔਨ ਡਿਲੀਵਰੀ ਕਰ ਦਿਓ।
ਹੂੰ ਹੂੰ ਠੀਕ ਹੈ ਬਈ। ਓਕੇ।
ਤੇ ਆਪਾਂ ਉਹਨਾਂ ਨੂੰ ਬਈ ਮੈਂ ਉਹਨਾਂ ਨੂੰ 15,000 ਰੁਪਈਆ ਪਾਤਾ, ਗੂਗਲ ਪੇ ਕਰਤਾ ਹਨਾ।
ਹੂੰ ਠੀਕ ਹੈ ਬਈ।
ਉਦੋਂ ਬਾਅਦ ਉਹਨਾਂ ਨੇ ਮੈਨੂੰ ਦਿਖਾਇਆ ਵੀ ਆਹ ਤੁਹਾਡਾ ਆਹ ਕੋਰੀਅਰ ਰੈਡੀਅਰ ਹੋ ਗਿਆ, ਉਹ ਹੋ ਗਿਆ, ਹਾਂ ਸਾਰਾ ਕੁਝ ਦਿਖਾ ਕੇ।
ਸਾਰਾ ਕੁਝ ਉਵੇਂ। ਹੂੰ
ਜਦੋਂ ਮੈਂ ਵੇਖ ਉਹਨਾਂ ਨੂੰ ਫੋਨ ਲਾਉਂਦਾ ਰਿਹਾ, ਉਹ ਕਹਿੰਦੇ ਵੀ ਤੂੰ ਟਰੈਕ ਕਰ ਲਈ, ਆਹ ਕਰ ਲਈ, ਜੋ ਕਰ ਲਈ, ਤੈਨੂੰ ਟਰੈਕ ਨੰਬਰ ਭੇਜਾਂਗੇ।
ਹੂੰ
ਪਰ ਬਈ ਜਦੋਂ ਮੈਂ ਟਰੈਕ ਕਰਨ ਲੱਗਿਆ ਤਾਂ ਉਹ ਕੋਰੀਅਰ ਜਿੱਥੇ ਪਹਿਲੀ ਗੱਲ ਹੋਇਆ ਹੀ ਨਹੀਂ ਸੀਗਾ ਉਹ ਕੋਰੀਅਰ, ਉਹ ਪੁਰਾਣੀਆਂ ਸਲਿੱਪਾਂ ਲਾ ਕੇ ਉਹਨਾਂ ਨੇ ਆਪਾਂ ਨੂੰ ਦਿਖਾਤਾ ਸੀ।
ਹੂੰ ਓਕੇ, ਠੀਕ ਹੈ ਬਈ। ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਹੋਇਆ, ਫਿਰ ਮੈਂ ਖੁਦ ਗਾਂਹ ਦੀ ਗਾਂਹ ਕੰਟੈਕਟ ਕਰਕੇ ਹੋਰ ਬੰਦਿਆਂ ਤੋਂ ਮੰਗਾਇਆ ਬਈ ਇਹ।
ਹੂੰ ਹੂੰ ਤੇ ਮੰਗਾਇਆ ਇਹ ਵੀ ਆਨਲਾਈਨ ਹੀ ਬਈ?
ਹਾਂ, ਮੰਗਾਇਆ ਬਈ ਆਨਲਾਈਨ ਆ, ਪਰ ਇਹ ਪੱਕਾ ਫਰਮ ਆਪਾਂ ਚੈੱਕ ਕਰਕੇ ਉਦੋਂ ਬਾਅਦ ਮੰਗਾਇਆ ਸੀ।
ਹੂੰ ਮਤਲਬ ਬਈ ਫਿਰ ਐਂ ਯਕੀਨ ਯਾਰ ਕਿਵੇਂ ਕੀਤਾ ਜਾਵੇ, ਜਦੋਂ ਤੁਸੀਂ ਪਹਿਲਾਂ ਪੈਸੇ ਖਰਾਬ ਕਰ ਲਏ ਸੀ ਨਾ ਤੇ ਦੂਜੀ ਵਾਰ ਯਕੀਨ ਕਰਨ।
ਇੱਕ ਆਏਂ ਸੀ ਨਾ ਬਈ ਇਹ ਚੀਜ਼ ਆਪਾਂ ਲਿਆਉਣੀ ਹੀ ਲਿਆਉਣੀ ਹੈ, ਵੀ ਉਹ ਚੀਜ਼ ਦੇ ਹਾਂ ਜਨੂਨ ਸੀਗਾ ਵੀ ਆਪਾਂ ਇਹ ਚੀਜ਼ ਲੈਣੀ ਹੈ, ਵੀ ਆਪਾਂ ਵੇਖਣਾ ਵੀ ਕੀ ਚੀਜ਼ ਆ ਨਾ, ਕੀ ਪ੍ਰੋਬਲਮ ਹੈ ਨੇ, ਆਪਦਾ ਵੀ ਕੰਮ ਤੋਰਾਂਗੇ।
ਠੀਕ ਹੈਗਾ ਵੀ ਜਨੂਨ ਸੀ ਇੱਕ। ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ ਬਾਈ।
ਹਾਂ,
ਤੇ ਮਤਲਬ ਇਹ ਇੱਕ ਦੂਜੇ ਦੇ ਵੀ ਦੁਬਾਰਾ ਤੁਸੀਂ ਨੁਕਸਾਨ ਵੀ ਕੀਤਾ ਨਾ, ਕੈਮਰੇ ਤਾਰ ਛੱਡੀ ਵੀ ਵਿੱਚ, ਉਹ ਵੀ ਮਾੜੀ ਜਿਹੀ ਕਹਾਣੀ ਦੱਸਿਓ ਦਰਸ਼ਕਾਂ ਨੂੰ ਵੀ। ਜਿਵੇਂ ਬਾਈ ਕਹਿੰਦਾ ਨਾ ਇਹ ਤੋਂ ਪਹਿਲਾਂ ਬਈ ਐਕਸਪੀਰੀਅੰਸ, ਜਿਵੇਂ ਕਹਿੰਦਾ ਬਾਈ ਕਹਿੰਦਾ 2 ਸਾਲ ਦਾ ਐਕਸਪੀਰੀਅੰਸ ਹੈ, ਇਹ ਤੋਂ ਪਹਿਲਾਂ ਬਹੁਤ ਨੁਕਸਾਨ ਹੁੰਦੇ ਆ। ਬਾਈ ਕਹਿੰਦਾ ਕਿ ਕੈਮਰਾ ਤੇ ਤਾਰ ਵਿੱਚ ਹੀ ਜਾ ਵੜੀ ਪਤਾਲ ਲੋਕ ਦੇ। ਬਾਈ ਦੱਸੋ ਕਿਵੇਂ, ਕਿੰਨੀ ਤਾਰ ਸੀ ਤੇ ਕਿੰਨੀ ਕੋਸਟ ਸੀ ਕੈਮਰੇ ਦੀ?
ਉਹ ਬਾਈ 400 ਫੁੱਟ ਤਾਰ ਸੀਗੀ, ਉਹਦੇ ਵਿੱਚ ਆਪਣਾ ਜੋੜ ਸੀਗਾ ਹਨਾ, ਤੇ ਉਹ ਫਿਰ ਇਦਾਂ ਜਦੋਂ ਅਸੀਂ ਵਿੱਚ ਵਗਾ ਲਈ, ਉਹ ਮੰਨ ਲਾ ਵੀ ਮੱਡ ਸੀਗਾ, ਬੋਰ ਕਰਦੇ ਸੀ, ਉਹਦੇ 'ਚ ਰਾੜਾਂ ਟੁੱਟ ਗਈਆਂ ਸੀ, ਉਹਦੇ 'ਚ ਪਾਤੀਆਂ ਸੀ ਆਪਾਂ, ਤੇ ਉਹ ਨਾਲ ਹੀ ਉੱਥੇ ਹੀ ਵਲਿਆ ਗਿਆ, ਉਹ ਨਾਲ ਹੀ ਰਹਿ ਗਈ ਵੀ ਥੱਲੇ ਹੀ ਤੁਰ ਗਿਆ ਸਾਰਾ ਕੁਛ ਹੀ ਵਿੱਚ ਹੀ ਬਾਈ, ਕੁਛ ਨਹੀਂ ਮਿਲਿਆ।
ਠੀਕ ਹੈ ਬਾਈ। ਠੀਕ ਹੈ ਬਾਈ। ਹੂੰ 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 ਠੀਕ ਹੈ ਬਾਈ। ਹੂੰ ਕੈਮਰਾ ਵੀ ਵਿੱਚ ਹੀ, ਕੁਛ ਨਹੀਂ ਮਿਲਿਆ। ਤੇ ਕੈਮਰਾ ਕਿੰਨੇ ਦੀ ਕੋਸਟ ਦਾ ਸੀ ਬਾਈ?
ਉਹ ਬਾਈ 25 ਤੋਂ 28 ਹਜ਼ਾਰ ਰੁਪਏ ਦਾ ਕੈਮਰਾ ਸੀ।
ਤੇ ਤਾਰ?
ਤਾਰ ਤਾਂ ਬਈ ਹੁਣ ਪੁੱਛ ਹੀ ਨਾ, ਮਹਿੰਗੀ ਬਹੁਤ।
ਕੈਮਰੇ ਦੀ ਤਾਰ ਮਹਿੰਗੀ ਬੜੀ ਹੁੰਦੀ ਹੈ ਨਾ ਬਈ, ਮਤਲਬ ਕਿ ਨੁਕਸਾਨ ਤੁਹਾਡਾ ਸੀਗਾ 50-60 ਹਜ਼ਾਰ ਦਾ ਹੋ ਗਿਆ ਉਹ।
ਹਾਂ, ਆਰਾਮ ਨਾਲ ਹੀ ਬਾਈ।
ਠੀਕ ਹੈ। ਇਹ ਬਈ ਇਹ ਜਿਵੇਂ ਮੰਨ ਲਿਆ ਤੁਹਾਡੀ ਤਾਰ ਆ ਜਿਹੜੀ 1000 ਫੁੱਟ ਆ ਨਾ, ਇਹਦਾ ਮਤਲਬ ਬਸ ਤਾਰ ਦਾ ਹੀ ਬੜਾ ਮੁੱਲ ਹੁੰਦਾ ਵੀ ਇਹ 'ਚ ਕੋਈ ਜੋੜ ਨਹੀਂ ਹੁੰਦਾ ਨਾ, ਵੀ ਲੰਮੇ ਹੁੰਦੀ ਆ ਵੀ ਫੇਰ ਹੀ ਕਲੈਰਿਟੀ ਹੁੰਦੀ ਹੈ ਨਾ।
ਹਾਂ, ਨਹੀਂ ਬਾਈ ਜੀ, ਵਿੱਚ ਜੋੜ ਆ ਗਿਆ, ਇਹਦੀ ਕੋਈ ਕਲੈਰਿਟੀ ਨਹੀਂ, ਕੋਈ ਆਉਣੀ ਜੀ।
ਹੂੰ ਜੇ ਮਾੜਾ ਜਿਹਾ ਜੋੜ ਪੈ, ਜੇ ਮੰਨ ਲਿਆ ਇਹ 'ਚ ਜੋੜ ਪੈਂਦਾ ਬਈ ਤਾਰ ਬਦਲਣੀ ਪਊ ਬਸ ਸਾਰੀ।
ਹਾਂ, ਸਾਰੀ ਤਾਰ ਬਦਲਣੀ ਪਊ ਬਾਈ।
ਠੀਕ ਹੈ, ਮਤਲਬ ਜਿਹੜੀ ਇਹ ਤਾਰ ਆ, ਮਤਲਬ ਕਿ ਇਹਦਾ ਕੋਈ 40-50 ਹਜ਼ਾਰ ਰੁਪਇਆ ਰੇਟ ਹੋਊਗਾ ਇਹ ਤਾਰ ਦਾ ਆਰਾਮ ਦਾ ਨਾ।
ਇਹ ਬਾਈ ਇਹ ਫੁੱਟਾਂ ਦੇ ਹਿਸਾਬ ਨਾਲ ਮਿਲਦੀ ਆ, ਇਸ ਵਕਤ ਇਹਦਾ ਰੇਟ ਹੁਣ 90 ਰੁਪਏ ਫੁੱਟ ਹੈ।
ਠੀਕ ਹੈ। ਜਿਹੜੀ ਆਪਣੇ ਕੋਲੇ ਤਾਰ ਆ।
ਹਾਂ,
ਤੇ ਜਿਹੜਾ ਬਈ ਆਪਣੇ ਕੋਲੇ ਕੈਮਰਾ ਅੰਡਰ ਵਾਟਰ ਹੈ ਨਾ, ਤੇ ਇਹ ਕਿੰਨੇ ਕੁ ਦਾ ਤਕਰੀਬਨ, ਜੇ ਤੁਸੀਂ ਦੱਸਣਾ ਚਾਹੋ ਵੀ ਕਿੰਨੇ ਕੁ ਰੇਟ ਦਿੰਦਾ ਹੈਗਾ ਤੇ ਕਿੱਥੋਂ ਸਟਾਰਟ ਹੁੰਦੇ ਆ?
ਤੁਹਾਨੂੰ ਮੈਂ ਦੱਸਿਆ ਬਈ ਇਹ 25,000 30 ਤੋਂ ਲੈ ਕੇ ਤੇ 6.5 7 ਲੱਖ ਰੁਪਏ ਤੱਕ ਦੇ ਕੈਮਰੇ ਆ।
ਹੂੰ ਕੈਮਰੇ ਹੈਗੇ ਆ ਇੰਨੇ, 25 ਤੋਂ ਸਟਾਰਟਿੰਗ ਆ ਇਹਨਾਂ ਦੀ ਯਾਨੀ ਕਿ।
ਹਾਂ ਹਾਂ ਹਾਂ, ਆਪਾਂ ਉਹਨਾਂ ਨੂੰ ਐਂਡ ਵਾਲਾ ਕੈਮਰਾ ਪੁੱਛਿਆ ਸੀ ਉਹਨਾਂ ਦਾ ਜਿਹੜਾ ਤਿਆਰ ਕਰਦੇ ਆ, ਉਹ ਕਹਿੰਦੇ ਵੀ 7.5 ਲੱਖ ਰੁਪਏ ਦਾ ਸਾਡਾ ਜਮਾਂ ਐਂਡ ਵਾਲਾ ਕੈਮਰਾ ਸਾਡਾ 7.5 ਲੱਖ ਰੁਪਏ ਦਾ ਜੀ।
ਹੂੰ 7.5 ਲੱਖ ਦਾ ਜਮਾਂ ਐਂਟ ਵਾਲਾ ਕੈਮਰਾ ਵੀ ਪਹਿਲਾਂ ਇਕੱਲਾ ਪਾਣੀ 'ਚ ਵੇਖਣ ਵਾਸਤੇ।
ਹਾਂ
ਇਹ ਬਈ ਜਿਵੇਂ ਮੰਨ ਲਾ ਇੱਕ ਤਾਂ ਆਪਾਂ ਬੋਰਾਂ ਵਾਸਤੇ ਵਰਤਦੇ, ਹੋਰ ਬਾਕੀ ਫਿਸ਼ਿੰਗ ਵਾਸਤੇ ਵਰਤਿਆ ਜਾਂਦਾ ਪ੍ਰੋਜੈਕਟ ਸਮੁੰਦਰਾਂ ਸਮੁੰਦਰਾਂ ਵਿੱਚ।
ਹਾਂ ਬਈ, ਜਿਵੇਂ ਹੁਣ ਵੱਡੇ ਪ੍ਰੋਡਕਟ ਹਨਾ, ਥੱਲੇ ਧਰਤੀ ਦੇ ਜੋ ਵੀ ਚੀਜ਼ ਕਰਦੇ ਆ, ਉਹ ਬਈ ਤਾਂ ਹਾਈ ਲੈਵਲ ਦਾ ਕੰਮ ਆ।
ਠੀਕ ਹੈ ਬਈ। ਤੇ ਮਤਲਬ ਬਈ ਆਪਣਾ ਜਿਵੇਂ ਬਈ ਤੁਹਾਨੂੰ ਦੱਸ ਦਈਏ ਸਾਡਾ ਏਰੀਆ ਬਈ jaito ਏਰੀਆ, ਬਾਈ ਦਾ ਪਿੰਡ ਦਲ ਸਿੰਘ ਵਾਲਾ, ਬਾਈ ਦਾ ਨਾਂ ਜਸਵੀਰ ਸਿੰਘ ਆ। ਤੇ ਨੰਬਰ ਤੁਹਾਨੂੰ ਅੱਜ ਫੇਰ ਸਕਰੀਨ ਤੇ ਥੱਲੇ ਦੇਵਾਂਗੇ, ਨੰਬਰ ਚਲਾਵਾਂਗੇ। ਤੇ ਬਾਈ ਮਤਲਬ ਆਪਣੇ ਏਰੀਏ ਦੇ ਵਿੱਚ ਕੋਈ ਹੋਰ ਵੀ ਤੁਹਾਡੇ ਜਾਣਕਾਰਾਂ ਕੋਲੇ ਹੈਗਾ ਕਿ ਆਪਣੇ ਕੋਲੇ ਹੀ ਆ ਪ੍ਰੋਜੈਕਟ ਇਕੱਲਾ?
ਨਹੀਂ ਬਈ, ਆਪਾਂ ਨੂੰ ਤਾਂ ਹਜੇ ਤੱਕ ਕਿਸੇ ਚੀਜ਼ ਦੀ ਜਾਣਕਾਰੀ ਹੈ ਨਹੀਂ ਬਈ ਕਿਸੇ ਕੋਲ ਹੈਗਾ ਆਪਣੇ ਏਰੀਏ 'ਚ।
ਠੀਕ ਹੈ। ਹਾਂ ਬਈ।
ਹਾਂ,
ਬਈ ਤੁਹਾਡਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਨਾ ਬਈ, ਮਤਲਬ ਕਿ ਹੌਲੀ ਹੌਲੀ ਕੰਟੈਕਟ ਵਾਈਜ਼ ਸੀ।
ਆਪਣੀ ਨਾ ਉਹ ਕਰਦੇ ਹੀ ਨਹੀਂ ਸੀਗੇ ਕਿਸੇ ਨਾਲ।
ਠੀਕ ਹੈ ਬਈ, ਯਾਨੀ ਕਿ ਕੰਮ ਚੱਲੀ ਜਾਂਦਾ ਸੀ ਬਈ, ਲੋਕਾਂ ਨੂੰ ਪ੍ਰੋਬਲਮ ਆ ਜਿਵੇਂ ਤੈਨੂੰ ਆਈ ਜਾਂਦੀਆਂ ਰਹਿੰਦੀਆਂ ਨਾ ਇਹ ਹਨਾ।
ਹਾਂ ਹਾਂ, ਉਹ ਬਈ ਆਪਣੇ ਮਿਸਤਰੀਆਂ ਨਾਲ ਕੰਟੈਕਟ ਹੈ, ਜਿਹੜੇ ਮਿਸਤਰੀਆਂ ਨੂੰ ਆਉਂਦੇ ਹਨਾ, ਉਹ ਆਪਾਂ ਨੂੰ ਕਾਲ ਕਰ ਲੈਂਦੇ ਸੀਗੇ ਵੀ ਐਂ ਕਰਕੇ ਵੀ ਆਹ ਪ੍ਰੋਬਲਮ ਆ ਯਾਰ।
ਹਾਂ ਬਈ। ਠੀਕ ਹੈ ਬਈ। ਤੇ ਜਦੋਂ ਦੀ ਹੁਣ ਕੱਲ ਦੀ ਵੀਡੀਓ ਪਈ ਆ ਹੁਣ ਦੀ ਤਾਂ ਫਿਰ ਤੁਹਾਡਾ ਨੰਬਰ ਹੋ ਗਿਆ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਨਾ ਬਈ।
ਹਾਂ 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 ਬਈ,
ਤੇ ਆਈ ਜਾਂਦੇ ਫੋਨ ਜਾਣਾ ਤੇ ਬੁਕਿੰਗ ਹੋਈ ਜਾਂਦੀ ਹੈ ਬਈ, ਆਉਣ ਨੂੰ ਕਿਹਾ ਬਈ?
ਨਹੀਂ ਬਈ, ਹਜੇ ਤਾਂ ਊਂ ਬਈ ਬੰਦਾ ਪੁੱਛਦਾ ਵੀ ਵਾਕਈ ਇਹ ਚੀਜ਼ ਹੈਗੀ ਆ ਜਾਂ ਇਦਾਂ ਹੀ ਹੈ।
ਅੱਛਾ, ਵੀ ਸਵਾਦ ਲੈਣ ਵਾਲੇ ਵੀ ਹੁੰਦੇ ਆ ਬਈ, ਕਹਿ ਜਾਂਦਾ ਵੀ ਨਾ ਕਿਤੇ ਪਾ ਦੇ ਨਾ ਵੀਡੀਓ।
ਹਾਂ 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 ਹਾਂ
ਸੋ ਬਈ ਇਹ ਚੀਜ਼ ਤੁਹਾਡੇ ਸਾਹਮਣੇ ਆ, ਦੂਜੀ ਵੀਡੀਓ ਅੱਜ ਪਾਉਣ ਲੱਗਿਆ, ਕਿਉਂਕਿ ਪਹਿਲਾਂ ਅਸੀਂ ਵੀਡੀਓ ਪਾਈ ਸੀ, ਤੁਸੀਂ ਉੱਪਰ ਉਹ ਵੀਡੀਓ ਵੇਖ ਸਕਦੇ ਆ, ਅਸੀਂ ਲਿੰਕ ਵੀ ਲਾ ਦਿਆਂਗੇ ਡਿਸਕ੍ਰਿਪਸ਼ਨ ਦੇ ਵਿੱਚ। ਤੇ ਪਹਿਲਾਂ ਉਹਦੇ ਕੈਮਰਾ ਪਾਇਆ ਸੀਗਾ ਤੇ ਬਹੁਤ ਲੋਕਾਂ ਨੇ ਮਜ਼ਾਕ ਮੰਨਿਆ ਬਈ ਇਹ ਹੋ ਨਹੀਂ ਸਕਦਾ, ਥੱਲੇ ਐਂਡ ਕੈਪ ਲੱਗਿਆ ਹੁੰਦਾ। ਉਹ ਵੀ ਬਾਈ ਨੇ ਦੱਸਤਾ ਐਂਡ ਕੈਪ ਕਿੱਧਰ ਲੱਗਿਆ ਹੁੰਦਾ ਤੇ ਕਿੱਧਰ ਕੀ ਹੁੰਦਾ। ਬਈ ਇਹ ਵਾਕਈ ਰੀਅਲ ਦੇ ਵਿੱਚ ਇਹ ਬਾਈ ਕੋਲੇ 1000 ਫੁੱਟ ਤੱਕ ਦੀ ਤਾਰ ਹੈਗੀ ਹੈ, ਜੇ ਥੱਲੇ ਧਰਤੀ ਦੇ ਜਾਣਾ ਹੋਵੇ ਆਪਾਂ 1000 ਫੁੱਟ ਤੇ ਆਪਾਂ ਵੇਖ ਸਕਦੇ ਹਾਂ ਥੱਲੇ। ਉਹਦੇ ਵੀ ਤੁਹਾਨੂੰ ਦਿਖਾਇਆ ਸੀਗਾ ਬਈ ਕੀ ਕੋਈ ਉਹਦੇ ਰਾਤ ਸੀਗੀ ਕਲੀਅਰ ਦੀ ਸੀ ਸਕਰੀਨ ਦੇ ਉੱਤੇ ਸਕਰੀਨ ਲੱਗੀ ਵੀ ਹੈ ਇਹਨਾਂ ਬਾਈਆਂ ਦੀ, ਤੇ ਅੱਜ ਦਿਨ ਆ ਤਾਂ ਹੀ ਬਾਈ ਉੱਤੇ ਲੋਈ ਲੈ ਕੇ ਤੇ ਛਤਰੀ ਲੈ ਕੇ ਵੇਖ ਰਹੇ ਸੀ, ਕੰਮ ਕਰ ਰਹੇ ਸੀਗੇ। ਤੇ ਮਤਲਬ ਕਿ ਇਹ ਚੀਜ਼ ਰੀਅਲ ਦੇ ਵਿੱਚ ਹੈਗੀ, ਜੇ ਕਿਸਾਨ ਜ਼ਿਮੀਂਦਾਰ ਕਿਸੇ ਦਾ ਬੋਰ ਖੜਦਾ ਤੇ ਬਾਈ ਦਾ ਨੰਬਰ ਥੱਲੇ ਸਕਰੀਨ ਤੇ ਚਲਾ ਦੇ, ਬਾਈ ਨਾਲ ਕੰਟੈਕਟ ਕਰ ਲਓ, ਤੁਹਾਡਾ 4-5 ਲੱਖ ਰੁਪਇਆ ਬਚ ਸਕਦਾ। ਜਿਵੇਂ ਇਹ ਬਾਈ ਨਿਰਮਲ ਕੇ ਅੱਜ ਸੀਗੇ ਖੇਤ ਅਸੀਂ, ਇਹਨਾਂ ਦਾ 62 ਬਾਈ 62 ਫੁੱਟ ਤੇ ਪਤਾ ਲੱਗਿਆ ਨਾ, ਤੇ 62 ਫੁੱਟ ਤੇ ਕੈਮਰਾ ਪਾਉਣ ਕਰਕੇ ਪਤਾ ਲੱਗਿਆ ਬਈ, ਨਹੀਂ ਤਾਂ ਪਤਾ ਨਹੀਂ ਲੱਗਣਾ ਸੀ ਉਹ ਕੀ ਹੈ।
ਹਾਂ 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 ਬਈ 62 ਫੁੱਟ
62 ਫੁੱਟ ਤੇ ਪਤਾ ਲੱਗ ਗਿਆ ਵੀ ਪੈਪ ਕੋਈ ਕਰੈਕ ਹੋਈ ਵੀ ਹੈ, ਤੇ ਉੱਥੇ ਚੱਲ ਉਹਦਾ ਹੱਲ ਸੋਲਿਊਸ਼ਨ ਹੋ ਜਾਊਗਾ। ਨਹੀਂ ਪਤਾ ਨਹੀਂ ਲੱਗਿਆ ਸੀ, ਉਲਝੇ ਰਹਿੰਦੇ ਵੀ ਹੋ ਕੀ ਰਿਹਾ। ਪਾਣੀ ਦੀ ਤੁਹਾਨੂੰ ਆਵਾਜ਼ ਅੱਗੇ ਸੁਣਾਈ ਹੈ, ਥਰਲ ਥਰਲ ਪਾਣੀ ਚੱਲੀ ਜਾਂਦਾ ਵਿੱਚ। ਤੇ ਉਹ ਮਤਲਬ ਕਹਿਣ ਦਾ ਭਾਵ ਕਿ ਪੈਸੇ ਦੀ ਬਚਤ ਹੋ ਗਈ, ਨਹੀਂ ਕੋਈ ਪਤਾ ਨਹੀਂ ਬੋਰ ਕਰਨਾ ਪੈਂਦਾ ਹੋਰ ਕਿ ਕੀ ਕਰਨਾ ਪੈਂਦਾ। ਤੇ ਇਹਦੇ ਨਾਲ ਚੱਲ ਆਪਣੇ ਪੈਸੇ ਦਿੱਤੇ ਦੁਖਦੇ ਨਹੀਂਗੇ, ਆਪਣੀ ਚੀਜ਼ ਦਾ ਜਿਹੜੀ ਬਾਈ ਕੋਲ ਹੈਗੀ ਹੈ ਸਹੂਲਤ ਦਾ ਫਾਇਦਾ ਜ਼ਿਮੀਂਦਾਰ ਨੂੰ ਹੋ ਰਿਹਾ। ਤੇ ਜੇ ਕਿਸੇ ਦਾ ਬੋਰ ਖੜਾ, ਕਿਸੇ ਦੀ ਕੋਈ ਹੈ ਨਾ ਪ੍ਰੋਬਲਮ ਇੱਦਾਂ ਦੀ ਆ ਰਹੀ ਹੈ, ਬਾਈ ਨਾਲ ਕੰਟੈਕਟ ਕਰ ਲਿਓ, ਆਪਦਾ ਰੇਟ ਮੰਗਾ ਲਿਓ। ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ, ਸਾਰੇ ਪੰਜਾਬ ਦੇ ਵਿੱਚ ਬਾਈ ਕਹਿੰਦਾ ਮੈਂ ਪਹੁੰਚ ਸਕਦਾ, ਪਰ ਖਰਚਾ ਜਿਹੜਾ ਹੋਊਗਾ ਉਹ ਜ਼ਿਆਦਾ ਫੋਨ ਤੇ ਕਨਫਰਮ ਬਾਈ ਨਾਲ ਕਰ ਲਿਓ, ਤੁਹਾਨੂੰ ਦੱਸ ਦਊਗਾ। ਤੇ ਇੱਕ ਦੋ ਦਿਨ ਪਹਿਲਾਂ ਦੱਸਣਾ ਪੈਂਦਾ ਕਿਉਂਕਿ ਮੋਟਰ ਮਾਟਰ ਕੱਢਣੀ ਪੈਂਦੀ ਹੈ ਵਿੱਚੋਂ, ਉਹ ਤੁਸੀਂ ਬਾਈ ਨਾਲ ਗੱਲ ਕਰ ਲਿਓ, ਨੰਬਰ ਅਸੀਂ ਦੇ ਦਿਆਂਗੇ, ਜਸਵੀਰ ਸਿੰਘ ਬਾਈ ਦਾ ਨਾਂ, ਤੇ ਸਾਡਾ ਏਰੀਆ jaito ਆ। ਤੇ ਇਹਨੂੰ ਅੰਡਰ ਵਾਟਰ ਕੈਮਰਾ ਕਿਹਾ ਜਾਂਦਾ ਬਾਈ, ਕੀ ਕਹਿੰਦੇ ਬਾਕੀ ਪ੍ਰੋਜੈਕਟ ਨੂੰ?
ਸਕੈਨਿੰਗ ਕੈਮਰਾ ਵੀਰੇ।
ਠੀਕ ਆ, ਅੰਡਰ ਵਾਟਰ ਸਕੈਨਿੰਗ ਇਸ ਚੀਜ਼ ਨੂੰ ਕਹਿੰਦੇ ਆ। ਤੇ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਈ ਹੈ ਖੇਤ ਬੋਰਾਂ ਦੇ ਵਿੱਚ ਆਪਣੇ, ਕਿਉਂਕਿ ਜ਼ਿਮੀਂਦਾਰਾਂ ਦੇ ਅਕਸਰ 500-700 ਫੁੱਟ ਵਾਲੇ ਬੋਰ ਹੁੰਦੇ ਆ, ਵਿੱਚੋਂ ਖੜ ਜੇ ਕੋਈ ਪਾਣੀ ਪੈਣ ਲੱਗ ਜੇ ਜਾਂ ਟੋਟਾ ਟੁੱਟ ਜੇ, ਪਾਣੀ ਚੱਕਣੋਂ ਹਟ ਜੇ, ਤੇ ਉਹ ਬਾਈ ਨਾਲ ਕੰਟੈਕਟ ਕਰ ਲਓ। ਕਈ ਵਾਰ ਮੋਟਰ ਫਸ ਜਾਂਦੀ ਆਪਣੀ ਜਾਂ ਬਹੁਤ ਸੌ ਸੌ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਜ਼ਿਮੀਂਦਾਰਾਂ ਨੂੰ, ਹਨਾ। ਅੱਗੇ ਆਹ ਵੇਖੋ, ਇਹ ਪਾਣੀ ਡਿੱਗੀ ਜਾਂਦਾ ਥੱਲੇ, ਇਹ ਥੱਲੇ ਥੱਲੇ ਕਿਵੇਂ ਆਵਾਜ਼ ਆਈ ਜਾਂਦੀ ਨਾ।
ਇਹ ਹੁਣ ਲੈਵਲ ਤੋਂ ਬਾਈ 35 ਫੁੱਟ ਪਾਣੀ ਉਤਰਿਆ ਹੋਇਆ ਥੱਲੇ।
ਕਿਵੇਂ ਬਾਈ?
ਮੋਟਰਾਂ ਇਹ ਬਾਈ ਹੁਣ 500 ਵਾਲੇ ਪੱਤਣ ਹੈ, ਕੋਲੇ ਲਾਈਟ ਚੱਲੀ ਜਾਂਦੀ ਹੈ।
ਹਾਂ ਬਾਈ, ਹਾਂ ਬਾਈ।
ਇਹਦਾ 35 ਫੁੱਟ ਲੈਵਲ ਟੁੱਟਿਆ ਹੋਇਆ ਪਾਣੀ ਦਾ, ਇੰਨਾ ਉੱਤਰ ਜਾਂਦਾ ਪਾਣੀ।
ਅੱਛਾ ਵੀ ਇੰਨਾ ਮੋਟਰ ਚੱਲਣ ਕਰਕੇ ਜੇ ਬਾਈ ਮੰਨ ਲਾ ਸਾਰੀਆਂ ਮੋਟਰਾਂ ਇਕੱਠੀਆਂ ਚੱਲਦੀਆਂ।
ਹਾਂ, ਸਾਰੀਆਂ ਮੋਟਰਾਂ ਇਕੱਠੀਆਂ ਚੱਲਦੀਆਂ ਤਾਂ ਵੀਰੇ 30 ਤੋਂ 35 ਫੁੱਟ 40 ਫੁੱਟ ਹਨਾ, ਉਸ ਪੱਤਣ ਦਾ ਪਾਣੀ ਉਤਰਦਾ।
ਅੱਛਾ, ਇੰਨਾ ਇੰਨਾ ਪਾਣੀ ਦਾ ਫਰਕ ਪੈ ਜਾਂਦਾ ਬਈ ਫਿਰ, ਹਨਾ ਬਈ।
ਹਾਂ ਬਈ ਹਾਂ
ਇਸ ਹਿਸਾਬ ਨਾਲ ਜਿਵੇਂ ਕਹਿੰਦੇ ਫਿਰ ਤਾਂ ਬਈ ਪਾਣੀ ਵੀ ਵੈਸੇ ਆਪਣੇ ਕੋਲ ਕਹਿਣਾ ਤਾਂ ਨਾ ਚਾਹੀਦਾ ਨਹੀਂ ਵੀ ਆਪਾਂ ਹੀ ਝੋਨੇ ਕਰਕੇ ਆਪਣਾ ਹੁਣ ਹੱਲ ਵੀ ਹੈ ਨਹੀਂ ਕੋਈ ਵੀ, ਪਾਣੀ ਖਿੱਚੀ ਤੁਰੇ ਆਉਣੇ ਆ ਨਾ ਥੱਲੇ।
ਹਾਂ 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 ਹਾਂ।
ਤੇ ਚੱਲ ਇਹ ਤਾਂ ਆਪਾਂ ਬਈ ਕਹਿੰਦੇ ਆ ਵੀ ਚੱਲ ਸਰਕਾਰਾਂ ਕੋਈ ਹੈ ਨਾ ਹੱਲ ਕਰਨ। ਤੇ ਪਾਣੀ ਬਈ ਆਪਾਂ ਵਾਕਈ ਥੱਲੇ ਬਾਈ ਨੇ ਦੱਸਿਆ ਜਿਵੇਂ 35-35 ਫੁੱਟ ਦਾ ਫਰਕ ਪੈ ਜਾਂਦਾ ਪਾਣੀ ਦਾ ਬਈ, ਉਹ ਸਾਰੀਆਂ ਮੋਟਰਾਂ ਇਕੱਠੀਆਂ ਚੱਲਦੀਆਂ। ਤੇ ਜੇ ਸਰਕਾਰ ਕੋਈ ਬਦਲਾਅ ਦੇਵੇ ਤਾਂ ਕੋਈ ਹੱਲ ਹੋ ਸਕਦਾ, ਨਹੀਂ ਅਦਰਵਾਈਜ਼ ਬਈ ਪਾਣੀ ਆਪਣੇ ਕੋਲੇ ਬਹੁਤ ਘੱਟ ਰਹਿ ਗਿਆ। ਤੁਸੀਂ ਆਹ ਸਕਰੀਨ ਤੁਹਾਨੂੰ ਅੱਜ ਫੇਰ ਦਿਖਾ ਦਿੰਦੇ ਹਾਂ ਮਾੜੀ ਜੀ, ਦੇਖੋ ਬਈ ਤੇ ਅੱਜ ਮਾੜਾ ਜਿਹਾ ਨਾ ਹੋਣ ਕਰਕੇ ਉਹ ਵੱਧ ਤੁਹਾਨੂੰ ਉਹਦੇ ਲਈ ਵੀਡੀਓ ਵਿੱਚ ਐਡ ਕਰ ਦਿਆਂਗੇ, ਤੁਹਾਨੂੰ ਦਿਖਾਵਾਂਗੇ ਵਿੱਚ ਕਿਵੇਂ ਦੀਂਦਾ ਹੁੰਦਾ ਹੈਗਾ। ਅੱਜ ਚਾਨਣ ਵੱਧ ਪੈਂਦਾ ਬਾਈ, ਕੈਮਰੇ ਵਿੱਚ ਨਹੀਂ ਦਿਸ ਰਿਹਾ, ਸਾਨੂੰ ਤਾਂ ਦਿਸੀ ਜਾਂਦਾ ਵੇ। ਤੇ ਆਹ ਪ੍ਰੋਜੈਕਟ ਆ, ਤੇ ਆਹ ਜਿਹੜੇ ਬਾਈ ਬੋਰ ਵਾਲੇ ਆ, ਇਹਨਾਂ ਦਾ ਨੰਬਰ ਵੀ ਦੇਵਾਂਗੇ। 800 ਫੁੱਟ ਤੱਕ ਬਾਈ ਇਹ ਬੋਰ ਕਰਦੇ ਆ, ਸੂਰੇ ਵਾਲੇ ਤੋਂ ਇਹ ਬਾਈ, ਤੇ ਇਹਨਾਂ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇ ਕਿਸੇ ਕਿਸਾਨ ਦਾ ਫਾਇਦਾ ਹੁੰਦਾ ਤਾਂ ਉਹਦੇ ਦਾ ਪੁੰਨ ਕੋਈ ਨਹੀਂ, ਕਿਉਂਕਿ 3-4 ਲੱਖ ਦਾ ਪ੍ਰੋਜੈਕਟ ਹੁੰਦਾ ਬਈ ਬੋਰ 500-700 ਫੁੱਟ ਵਾਲਾ ਹਨਾ, ਤੇ ਮਾੜੀ ਜੀ ਪ੍ਰੋਬਲਮ ਕਰਕੇ ਬੋਰ ਆਪਾਂ ਨੂੰ ਬੰਦ ਕਰਨਾ ਪੈ ਜਾਂਦਾ। ਤੇ ਇਹ ਬਾਈ ਕੋਲੇ ਅੰਡਰ ਵਾਟਰ ਸਕੈਨਿੰਗ ਕੈਮਰਾ ਹੈਗਾ, ਜਿਹਦੇ ਨਾਲ ਕੀ ਅਗਲੇ ਦਾ ਬਚਾਅ ਹੋ ਜਾਂਦਾ, ਬੋਰ ਬਚ ਜਾਂਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।